akali dal ਇਸ ਮੌਕੇ ਇੰਨੀਆਂ ਉਲਝਣਾਂ 'ਚ ਉਲਝਿਆ ਕਿ ਉਸ ਨੂੰ ਇਹੀ ਨਹੀਂ ਪਤਾ ਕਿ ਸਾਡੀ ਪ੍ਰਾਇਓਰਟੀ ਕੀ ਆ, ਸਾਡੇ ਲਈ ਪਹਿਲ ਕਦਮੀ ਕੀ ਆ, ਅਸੀਂ ਲੜਨਾ ਕਿਹੜੇ ਮੁੱਦਿਆਂ ਤੇ।
ਹੂੰ। ਜੀ। ਹੂੰ।
ਆਪਣੇ ਮੁਹੱਲੇ ਦੇ ਵਿੱਚ ਹੈਂ ਜੇ ਕੋਈ ਦੋ ਵਾਰ ਪਿੰਡ 'ਚ ਨਾ ਮੋਟਰਸਾਈਕਲ ਤੇ ਗੇੜਾ ਜਾਂ ਦੇ ਜਵੇ ਤਾਂ ਮੁਹੱਲੇ ਦਾ ਬਜ਼ੁਰਗ ਜਾਂ ਗਲੀ ਵਾਲੀ ਬੇਬੇ ਜਿਹਦਾ ਦਬਦਬਾ ਹੁੰਦਾ ਜਦੇ ਬੁਲਾ ਦਿੰਦੀ, ਇੱਧਰ ਆ ਵੀ ਕਿੱਧਰ ਮੂੰਹ ਚੱਕਿਆ।
ਜੀ।
ਤੁਸੀਂ ਕੋਈ ਇਕੱਠਤਾ ਕੀਤੀ, ਕੋਈ ਰੈਲੀ ਕੀਤੀ, ਕੋਈ ਮੁਜ਼ਾਹਰਾ ਕੀਤਾ।
ਜੀ। ਹੂੰ, ਜੀ।
ਪੰਜਾਬ ਦੇ ਵਿੱਚ ਵੀ ਮੁਸਲਮਾਨ ਭਾਈਚਾਰਾ ਵੱਡੀ ਗਿਣਤੀ 'ਚ ਵੱਸਦਾ, ਤੁਸੀਂ ਉਹਨਾਂ ਦਾ ਹੀ ਇਕੱਠ ਕਰ ਲਓ।
ਜੀ।
ਇਸ ਲਈ ਇਸ ਲਈ ਇਸ ਸਥਿਤੀ ਦੇ ਵਿੱਚ ਕਾਨੂੰਨੀ ਤੌਰ ਤੇ ਲੜਾਈ ਲੜਨੀ ਪੈਣੀ ਹੈ। ਆਪਾਂ ਨਹੀਂ ਕਹਿੰਦੇ ਕਿ ਨਾ ਲੜੋ, ਪਰ ਇਹ ਤੁਹਾਡਾ ਮੁੱਖ ਮੁੱਦਾ akali dal ਦਾ ਮੁੱਖ ਮੁੱਦਾ ਨਹੀਂ ਹੋਣਾ ਚਾਹੀਦਾ ਕਿ ਅੱਜ ਸਾਰਾ ਦਿਨ ਇਸੇ ਨੂੰ ਪ੍ਰਚਾਰਿਤ ਰਹੋ।
ਹੂੰ, ਹੂੰ। ਹੂੰ, ਤੇ ਸਰ ਤੁਸੀਂ ਗੱਲ ਕਰੀ ਕਿ ਜੇ akali dal ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਮੰਨੀ ਹੁੰਦੀ ਤਾਂ ਅੱਜ ਬਾਕੀਆਂ ਧਿਰਾਂ ਨੂੰ ਸਵਾਲ ਕਰਦੇ, ਪਰ ਅੱਜ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਨਵੇਂ ਕਾਰਜਕਾਰੀ ਜਥੇਦਾਰ ਲਗਾਏ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ, ਉਹਨਾਂ ਦਾ ਅੱਜ ਇੱਕ ਵਾਰ ਫਿਰ ਵਿਰੋਧ ਹੋ ਗਿਆ। ਜੀ।
ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਨਿਯੁਕਤੀ ਨੂੰ ਲੈ ਕੇ ਸਵਾਲ ਨਹੀਂ ਹੈ ਕਿ ਉਹ ਕਿਉਂ ਬਣੇ, ਇਹ ਸਵਾਲ ਨਹੀਂ ਹੈ।
ਹੂੰ। ਜੀ।
ਜਿਨ੍ਹਾਂ ਨੂੰ ਲਾ ਕੇ ਬਣਾਇਆ ਉਹਦੇ ਪਰ ਸਵਾਲ ਹੈ।
ਜੀ, ਬਿਲਕੁਲ।
ਜੇ ਗੁਰੂ ਦੇ ਹੁਕਮਾਂ ਨਾਲ ਹੋਵੇ ਤਾਂ ਸਿਧਾਂਤ ਤੇ ਕੰਮ ਹੋਵੇ।
ਹੂੰ।
ਇਹੀ ਕੁਲਦੀਪ ਸਿੰਘ ਗੜਗੱਜ ਸਾਹਿਬ ਸੀਗੇ ਜਥੇਦਾਰੀ ਸਾਹਮਣੇ ਜਿਨ੍ਹਾਂ ਨੇ ਕਿਹਾ ਸੀ ਕਿ ਦੋ ਦਸੰਬਰ ਦੇ ਫੈਸਲੇ ਬਦਲੇ ਨਹੀਂ ਜਾਣਗੇ।
ਜੀ।
ਔਰ ਜਿਹੜੀਆਂ ਗਲਤੀਆਂ ਮੈਨੂੰ ਲੱਗਦਾ ਬਾਦਲ ਧਿਰ ਲਗਾਤਾਰ ਆਪਣੇ ਅਹੁਦੇ ਨੂੰ, ਆਪਣੇ ਦਬਦਬਾ ਨੂੰ, ਆਪਣੇ ਦਫ਼ਤਰ ਨੂੰ, ਆਪਣੀਆਂ ਮੇਜ਼ ਕੁਰਸੀਆਂ ਨੂੰ ਬਚਾਉਣ ਲਈ ਕਰ ਰਹੀ ਆ, ਇਹੋ ਜਿਹੀਆਂ ਗਲਤੀਆਂ ਕਰਕੇ ਪੰਜ ਮੈਂਬਰੀ ਕਮੇਟੀ ਕਨੀ ਸੰਗਤ ਦਾ ਆਪ ਮੁਹਾਰੇ ਉਲਾਰਪਣਾ ਆਈ ਜਾਣਾ
ਜੀ। ਜੀ। ਹੂੰ। ਪਿਛਲੇ ਦਿਨੀ ਜਦੋਂ ਪਟਿਆਲੇ ਦੇ ਵਿੱਚ ਜਦੋਂ ਪੰਜ ਮੈਂਬਰੀ ਕਮੇਟੀ ਭਰਤੀ ਕਰਨ ਆਉਂਦੀ ਹੈ ਤਾਂ ਮਨਪ੍ਰੀਤ ਤੇ ਇਆਲੀ ਸਿੰਘ ਉਹਨਾਂ ਨੂੰ ਜਿਹੜਾ ਮੈਂ ਸਵਾਲ ਕੀਤਾ ਕਿ ਜਦੋਂ ਹਰਜਿੰਦਰ ਸਿੰਘ ਧਾਮੀ ਨੇ ਜਿਹੜੇ sgpc ਦੀ ਪ੍ਰਧਾਨਗੀ ਦੇ ਅਹੁਦੇ ਤੇ ਤਾਂ ਵਾਪਸ ਆ ਗਏ, ਵੀ ਤੁਹਾਡੀ ਇਸ ਕਮੇਟੀ 'ਚ ਆ ਸਕਦੇ ਨੇ, ਉਹ ਕਹਿੰਦੇ ਕਿ ਸਾਡੇ ਨਾਲ ਤਾਂ ਕੋਈ ਗੱਲਬਾਤ ਨਹੀਂ ਹੋ ਰਹੀ ਕਿ ਇਸ ਕਮੇਟੀ 'ਚ ਵਾਪਸ ਆਉਣਗੇ।
ਕਿ ਉਹ ਹਰ ਪ੍ਰੋਗਰਾਮ 'ਚ ਪਾਰਟੀ ਦੇ 'ਚ ਦਿਖਣਗੇ, ਹਰ ਥਾਂ ਉਹਨਾਂ ਨੂੰ ਮੁੱਢਲੀ ਲਾਈਨ 'ਚ ਬਿਠਾਇਆ ਜਾਊਗਾ।
ਜੀ।
ਇਹ ਪੰਜੇ ਕਦੇ ਅਜਿਹੇ ਚਿਹਰੇ ਨਹੀਂ ਰਹੇ akali dal ਦੇ ਵਿੱਚ ਕਿ ਇਹਨਾਂ ਤੋਂ ਬਿਨਾਂ ਕੋਈ ਰੈਲੀ ਨਹੀਂ, ਇਹਨਾਂ ਤੋਂ ਬਿਨਾਂ ਕਾਨਫਰੰਸ ਨਹੀਂ, ਹਰ ਥਾਂ ਇਹ ਪਹੁੰਚਣਗੇ ਹੀ ਪਹੁੰਚਣਗੇ।
ਜੀ।
ਇੱਧਰ ਅਮਨ ਅਰੋੜਾ ਤੇ ਇਹ ਆਪਸ ਵਿੱਚ ਉਲਝੀ ਜਾਂਦੇ ਨੇ, ਮਤਲਬ ਮੁੱਖ ਮੁੱਦੇ ਕਿਤੇ ਪਿੱਛੇ ਰਹਿ ਜਾਂਦੇ ਨੇ, ਬਿਆਨਬਾਜ਼ੀ ਵਾਲੇ ਮੁੱਦੇ ਵੱਡੇ ਹੋ ਜਾਂਦੇ ਨੇ।
ਹੂੰ। ਜੀ, ਬਿਲਕੁਲ।
ਮੁੱਖ ਮੰਤਰੀ ਤਾਂ ਸਾਰੀ ਪਾਰਟੀ ਨੂੰ ਪਾਰਟੀ ਨੂੰ ਨਹੀਂ ਚੰਗਾ ਸਮਝਦੀ ਮੁੱਖ ਮੰਤਰੀ ਨੂੰ ਤਾਂ।
ਹੂੰ
ਕਹਿੰਦਾ ਜੀ ਮੈਂ ਤਾਂ ਜੀ ਗੱਲ ਕਹੀ ਹੋਣੀ ਜੀ, ਇਹੋ ਜਿਹੀ ਗੱਲ ਕਹੀ ਹੈ ਦਰਬਾਰ ਸਾਹਿਬ ਚੜ੍ਹ ਜਾਂਦੇ ਆ, ਤੁਸੀਂ ਵੀ ਨਿਆਣੇ ਲੈ ਕੇ ਆ ਜਾਓ, ਮੈਂ ਵੀ ਨਿਆਣੇ ਲੈ ਕੇ ਆ ਜਾਣਾ, ਦੇਖ ਲੈਂਦੇ ਜੀ ਫਿਰ।
ਹੂੰ ਜੀ
ਮਤਲਬ ਇਹ ਕੋਈ ਪੰਜਾਬ ਹਵਾਲੇ ਨਾਲ, ਮੁੱਦਿਆਂ ਦੇ ਹਵਾਲੇ ਨਾਲ ਹੈ ਨਾ, ਕਿਹੜਾ ਏਜੰਡਾ ਜੀ?
ਹੂੰ ਸਤਿ ਸ਼੍ਰੀ ਅਕਾਲ, ਐਨ ਆਰ I T V ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ। ਖਾਸ ਪ੍ਰੋਗਰਾਮ ਜਾਣੋ ਅਸਲ ਸੱਚ ਲੈ ਕੇ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ, ਜਿਸ ਦੇ ਵਿੱਚ ਕਿ ਦਿਨ ਭਰ ਦੀਆਂ ਕੁਝ ਖਾਸ ਖਬਰਾਂ ਦੇ ਉੱਪਰ ਵਿਚਾਰ ਚਰਚਾ ਕਰਦੇ ਹਾਂ। ਸੁਖਬੀਰ ਸਿੰਘ ਬਾਦਲ ਜਦੋਂ ਧਾਰਮਿਕ ਸਜ਼ਾ ਪੂਰੀ ਕਰ ਰਹੇ ਹੁੰਦੇ ਨੇ ਤਾਂ ਉਸ ਵਕਤ ਉਹਨਾਂ ਦੇ ਉੱਪਰ ਹਮਲੇ ਦੀ ਕੋਸ਼ਿਸ਼ ਹੁੰਦੀ ਆ, ਤਾਂ ਉਸ ਤੋਂ ਬਾਅਦ ਨਰੈਣ ਸਿੰਘ ਚੌੜਾ ਨਾਂ ਦਾ ਸ਼ਖਸ ਸਾਹਮਣੇ ਆਉਂਦਾ ਕਿ ਉਹਨਾਂ ਦੁਆਰਾ ਹਮਲਾ ਕਰਨ ਦੀ ਕੋਸ਼ਿਸ਼ ਹੁੰਦੀ ਆ ਤੇ ਉਸ ਤੋਂ ਬਾਅਦ ਲੰਬਾ ਸਮਾਂ ਅੰਦਰ ਰਹਿੰਦੇ ਨੇ, ਗ੍ਰਿਫਤਾਰ ਹੋ ਜਾਂਦੇ ਨੇ ਤੇ ਉਸ ਤੋਂ ਬਾਅਦ ਜ਼ਮਾਨਤ ਮਿਲਣ ਤੋਂ ਬਾਅਦ ਹੁਣ ਜਿਹੜਾ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਵੱਲੋਂ ਹਾਈ ਕੋਰਟ ਦਾ ਰੁਖ ਕੀਤਾ ਗਿਆ ਤੇ ਉਧਰਲੇ ਪਾਸੇ ਜਿਹੜੇ ਨਵੇਂ ਜਥੇਦਾਰ ਬਣੇ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਿਹੜੇ ਜਥੇਦਾਰ ਹੈ ਕੁਲਦੀਪ ਸਿੰਘ ਗੜਗੱਜ ਨੇ, ਉਹਨਾਂ ਦਾ ਅੱਜ ਇੱਕ ਵਾਰ ਫਿਰ ਤੋਂ ਜਿਹੜਾ ਵਿਰੋਧ ਹੁੰਦਾ ਨਜ਼ਰ ਆਇਆ। ਤਾਂ ਇਹਨਾਂ ਕੁਝ ਖਾਸ ਖਬਰਾਂ ਦੇ ਉੱਪਰ ਵਿਚਾਰ ਚਰਚਾ ਕਰਾਂਗੇ। ਸਾਡੇ ਨਾਲ ਸੀਨੀਅਰ ਪੱਤਰਕਾਰ ਦੀਪਕ ਸ਼ਰਮਾ ਤਨਾਥਲ ਜੀ ਜੁੜ ਚੁੱਕੇ ਨੇ। ਪਹਿਲਾਂ ਸਵਾਗਤ ਕਰਦੇ ਹਾਂ ਸਰ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਮਾਂ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤਾਂ ਸਰ ਕਿਸ ਤਰੀਕੇ ਦੇਖਦੇ ਹੋ ਕਿ ਸੁਖਬੀਰ ਬਾਦਲ ਜਦੋਂ ਧਾਰਮਿਕ ਸਜ਼ਾ ਪੂਰੀ ਕਰ ਰਹੇ ਹੁੰਦੇ ਨੇ, ਉਹਨਾਂ ਦੇ ਉੱਪਰ ਹਮਲੇ ਦੀ ਕੋਸ਼ਿਸ਼ ਹੁੰਦੀ ਹੈ, ਨਰੈਣ ਸਿੰਘ ਚੌੜਾ ਗ੍ਰਿਫਤਾਰ ਹੋ ਜਾਂਦੇ ਨੇ, ਜ਼ਮਾਨਤ ਤੇ ਬਾਹਰ ਆਏ ਨੇ ਤੇ ਹੁਣ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਹਾਈ ਕੋਰਟ ਦਾ ਰੁਖ ਕੀਤਾ। ਅੱਜ ਉਹਨਾਂ ਦੇ ਵਕੀਲ ਅਰਸ਼ਦੀਪ ਕਲੇਰ ਜਾਣਕਾਰੀ ਦੇ ਰਹੇ ਸੀ।
ਬਿਲਕੁਲ ਦੇਖੋ, ਜਿੱਥੋਂ ਤੱਕ ਅਕਾਲੀ ਦਲ ਦੀ ਸਥਿਤੀ ਆ, ਅਕਾਲੀ ਦਲ ਇਸ ਮੌਕੇ ਇੰਨੀਆਂ ਉਲਝਣਾਂ 'ਚ ਉਲਝਿਆ ਕਿ ਉਸ ਨੂੰ ਇਹੀ ਨਹੀਂ ਪਤਾ ਕਿ ਸਾਡੀ ਪ੍ਰਾਇਓਰਟੀ ਕੀ ਆ, ਸਾਡੇ ਲਈ ਪਹਿਲ ਕਦਮੀ ਕੀ ਆ, ਅਸੀਂ ਲੜਨਾ ਕਿਹੜੇ ਮੁੱਦਿਆਂ ਤੇ।
ਹੂੰ ਜੀ ਹੂੰ
ਅੱਜ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦੇ ਹਾਲਾਤ ਨੇ, ਚਾਹੇ ਉਹ ਨਸ਼ੇ ਨੂੰ ਲੈ ਕੇ, ਚਾਹੇ ਉਹ ਪੁਲਿਸ ਤੰਤਰ ਨੂੰ ਲੈ ਕੇ, ਚਾਹੇ ਉਹ ਮਤਲਬ ਕਿ ਪੁਲਿਸ ਵਾਲੀ ਫੜ ਹੋ ਗਈ ਬੀਬੀ ਜੀ, ਚਾਹੇ ਪੁਲਿਸ ਵਾਲੇ ਬੁਲਡੋਜ਼ਰ ਚਲਾਈ ਜਾਂਦੇ ਨੇ ਜੀ, ਚਾਹੇ ਪੁਲਿਸ ਵਾਲੇ ਕਰਨਲ ਬਾਠ ਨੂੰ ਕੁੱਟੀ ਜਾਂਦੇ ਨੇ ਜੀ, ਹੈ ਨਾ, ਇਹ ਸਾਰੇ ਜਿਹੜੇ ਵਰਤਾਰੇ ਨੇ, ਮਤਲਬ ਕਿਤੇ ਨਾ ਕਿਤੇ ਪੁਲਿਸ ਰਾਜ ਵਾਲਾ ਜਿਹੜਾ ਤੰਤਰ ਹੈ, ਫਿਰ ਦਿੱਲੀ ਵਾਲਿਆਂ ਦਾ ਜਿਵੇਂ ਦਬਦਬਾ ਲਗਾਤਾਰ ਹੈ, ਚਾਹੇ ਉਹ ਪਵੇ ਬਘੇਲ ਆ ਕੇ ਬਹਿ ਜਾਵੇ ਜਾਂ ਇਹਨਾਂ ਨੂੰ ਦਿੱਲੀ ਸੱਦ ਲਵੇ, ਚਾਹੇ ਮਨੀਸ਼ ਸਿਸੋਦੀਆ, ਕੇਜਰੀਵਾਲ, ਵਿਭਵ ਕੁਮਾਰ, ਹੈ ਨਾ, ਸਤਿੰਦਰ ਜੈਨ, ਸੰਦੀਪ ਪਾਠਕ, ਜਿੰਨਾ ਵੀ ਆ ਦਿੱਲੀ ਦਾ ਲਾਣਾ ਬਾਣਾ ਸਾਰਾ ਇੱਥੇ ਨੂੰ ਆ ਜਾਵੇ।
ਹੂੰ ਜੀ ਹੂੰ
ਉਹ ਸਾਰੇ ਮਸਲਿਆਂ 'ਚ ਪੰਜਾਬ ਦੇ ਆਪਣੇ ਮਸਲੇ ਕਿੱਡੇ ਵੱਡੇ ਨੇ, ਚਾਹੇ ਉਹ ਪੰਥਕ ਮਸਲੇ ਨੇ, ਚਾਹੇ ਉਹ ਕਿਸਾਨੀ ਦੇ ਮਸਲੇ ਨੇ, ਚਾਹੇ ਉਹ ਜਵਾਨੀ ਦੇ ਮਸਲੇ ਨੇ, ਚਾਹੇ ਪਾਣੀ ਵਾਲੇ ਮਸਲੇ ਨੇ।
ਜੀ ਹੂੰ ਜੀ ਹੂੰ
ਸਰਕਾਰ ਨੇ ਜਿਵੇਂ ਮਤੇ ਪਾ ਲਏ, ਹੈਂ, ਵਿਧਾਨ ਸਭਾ 'ਚ ਖੜ ਕੇ ਸਾਰਾ ਕੁਝ ਕਰ ਲਿਆ। ਇਹਨਾਂ ਮੁੱਦਿਆਂ ਤੇ ਕਿਹਨੇ ਲੜਨਾ ਹੁੰਦਾ?
ਹੂੰ ਜੀ
ਖੇਤਰੀ ਪਾਰਟੀ ਦਾ ਮਤਲਬ ਕੀ ਆ?
ਹੂੰ
ਆਪਣੇ ਮੁਹੱਲੇ ਦੇ ਵਿੱਚ ਹੈਂ ਜੇ ਕੋਈ ਦੋ ਵਾਰ ਪਿੰਡ 'ਚ ਨਾ ਮੋਟਰਸਾਈਕਲ ਤੇ ਗੇੜਾ ਜਾ ਦੇ ਜਵੇ, ਤਾਂ ਮੁਹੱਲੇ ਦਾ ਬਜ਼ੁਰਗ ਜਾਂ ਗਲੀ ਵਾਲੀ ਬੇਬੇ ਜਿਹਦਾ ਦਬਦਬਾ ਹੁੰਦਾ ਜਦੇ ਬੁਲਾ ਦਿੰਦੀ, ਇੱਧਰ ਆ ਵੀ ਕਿੱਧਰ ਮੂੰਹ ਚੱਕਿਆ, ਕਿਹਦੇ ਕੰਨੀ ਆਇਆ, ਕਿਹਦੇ ਕੰਨੀ ਚੱਲਿਆ।
ਜੀ ਹੂੰ
ਸੋ ਸ਼੍ਰੋਮਣੀ ਅਕਾਲੀ ਦਲ ਉਹ ਦਬਦਬੇ ਵਾਲੀ ਪਾਰਟੀ ਸੀ।
ਜੀ ਹੂੰ।
ਜਿਹੜੀ ਕਿਸੇ ਦੀ ਵਧੀਕੀ ਨੂੰ ਰੋਕ ਕੇ ਪੁੱਛਦੀ ਸੀ ਕਿ ਕਿਉਂ ਕਰ ਰਹੇ ਹੋ, ਕਿਵੇਂ ਕਰ ਰਹੇ ਹੋ।
ਹੂੰ ਜੀ।
ਤੇ ਅੱਜ ਉਹਨਾਂ ਨੂੰ ਇਹੀ ਨਹੀਂ ਪਤਾ ਸਾਡੀ, ਮਤਲਬ ਜਿਨ੍ਹਾਂ ਦੀ ਲੜਾਈ ਇਸ ਮੌਕੇ ਇਹ ਬਣ ਜਾਵੇ ਕਿ ਲੈ ਵੀ ਬੰਦੇ ਨੂੰ ਜ਼ਮਾਨਤ ਕਿਉਂ ਮਿਲ ਰਹੀ, ਤੇ ਇਹੀ ਅੱਜ ਦਾ ਵੱਡਾ ਮੁੱਦਾ। ਉਹ ਭਰਾਵਾ, ਅਗਲਿਆਂ ਨੇ ਦਿੱਲੀ ਦੇ ਵਿੱਚ ਰਾਤ ਨੂੰ ਦੋ ਰਾਤਾਂ ਜਾਗ ਜਾਗ ਕੇ ਜਿਵੇਂ ਵਕਫ ਬੋਰਡ ਵਾਲਾ ਕਰਕੇ ਕੰਮ ਪਰੇ ਮਾਰਿਆ ਹੈ, ਲੋਕ ਸਭਾ ਦੇ ਵਿੱਚ ਰਾਤ ਨੂੰ ਦੋ ਵੱਜ ਕੇ ਦਸ ਮਿੰਟ ਤੇ ਤੇ ਰਾਜ ਸਭਾ 'ਚ ਦੋ ਵੱਜ ਕੇ ਬਾਈ ਮਿੰਟ ਤੇ ਅੱਧੀਆਂ ਰਾਤਾਂ ਨੂੰ ਸਰਕਾਰਾਂ ਕੀ ਕੁਛ ਕਰ ਰਹੀਆਂ ਨੇ।
ਹੂੰ। ਜੀ। ਹੂੰ। ਜੀ।
ਠੀਕ ਹੈ, ਬੀਬੀ ਹਰਸਿਮਰਤ ਕੌਰ ਬਾ ਕਮਾਲ ਬੋਲੀ, ਸ਼ਾਬਾਸ਼ੀ ਹੈ, ਚੰਗਾ ਲੱਗਿਆ ਕਿ ਅਕਾਲੀ ਦਲ ਘੱਟੋ ਘੱਟ ਵਿਧਾਨ ਸਭਾ ਸੰਸਦ ਦੇ ਵਿੱਚ ਖੜ ਕੇ ਬੋਲਦਾ ਨਜ਼ਰ ਆਇਆ।
ਹੂੰ। ਜੀ।
ਉਸੇ ਤਰ੍ਹਾਂ ਆਮ ਆਦਮੀ ਪਾਰਟੀ ਦੇ ਮੈਂਬਰ ਪਾਰਲੀਮੈਂਟ ਵੀ ਬੋਲੇ, ਇੱਥੋਂ ਤੱਕ ਕਿ ਕਾਂਗਰਸੀ ਵੀ ਚੰਗਾ ਬੋਲੇ।
ਹੂੰ। ਜੀ।
ਸਵਾਲ ਕੱਲੀ ਲੋਕ ਸਭਾ ਰਾਜ ਸਭਾ 'ਚ ਬੋਲਣਾ ਨਹੀਂ ਹੈ,
ਹੂੰ। ਜੀ।
ਸਵਾਲ ਉਸ ਮੁੱਦੇ ਤੇ ਧਰਾਤਲ ਤੇ ਲੜਨਾ ਕਿੱਦਾਂ ਹੈ, ਉਹਦੀ ਰਣਨੀਤੀ ਕਿੱਥੇ ਹੈ।
ਹੂੰ।
ਤੁਸੀਂ ਕੋਈ ਇਕੱਠਤਾ ਕੀਤੀ, ਕੋਈ ਰੈਲੀ ਕੀਤੀ, ਕੋਈ ਮੁਜ਼ਾਹਰਾ ਕੀਤਾ।
ਜੀ। ਹੂੰ ਜੀ।
ਪੰਜਾਬ ਦੇ ਵਿੱਚ ਵੀ ਮੁਸਲਮਾਨ ਭਾਈਚਾਰਾ ਵੱਡੀ ਗਿਣਤੀ 'ਚ ਵੱਸਦਾ, ਤੁਸੀਂ ਉਹਨਾਂ ਦਾ ਹੀ ਇਕੱਠ ਕਰ ਲਓ। ਜੇ ਸਮਾਜਿਕ ਇਕੱਠ ਨਹੀਂ ਹੁੰਦਾ ਤਾਂ ਉਹਨਾਂ ਦੀ ਮਲੇਰਕੋਟਲੇ ਜਾ ਕੇ ਇਕੱਠ ਕਰ ਲੈਂਦੇ ਕੋਈ, ਜੇ ਹੋਰ ਨਹੀਂ ਕਿਤੇ ਕਰ ਹੁੰਦਾ।
ਹੂੰ ਬਿਲਕੁਲ। ਹੂੰ। ਬਿਲਕੁਲ ਜੀ।
ਕੁਝ ਕਰਦੇ ਤਾਂ ਦਿਖਦਾ, ਅਕਾਲੀ ਦਲ ਕਿਤੇ ਕੁਝ ਕਰਦਾ ਦਿਖ ਰਿਹਾ।
ਹੂੰ। ਹੂੰ।
ਮਤਲਬ ਅੱਜ ਦੇ ਦਿਨ ਦੇ ਵਿੱਚ ਜਦੋਂ ਸੂਬੇ ਪੱਧਰ ਤੇ ਆਪਾਂ ਚੁਣੌਤੀਆਂ ਗਿਣਾ ਲਈਆਂ, ਆਪਾਂ ਮੁਲਕ ਪੱਧਰ ਤੇ ਗੱਲ ਕਰ ਰਹੇ ਹਾਂ, ਜਦੋਂ ਮੁਲਕ ਨੂੰ ਇੱਕੋ ਰੰਗ ਦੇ ਰਸਤੇ 'ਚ ਬੰਨਣ ਦੀ ਕਵਾਇਦ ਹੋ ਰਹੀ ਆ, ਜਦੋਂ ਕਿ ਮੁਲਕ ਵੱਖੋ ਵੱਖ ਭਾਸ਼ਾਵਾਂ, ਵੱਖੋ ਵੱਖ ਸੱਭਿਆਚਾਰ, ਵੱਖੋ ਵੱਖ ਧਰਮਾਂ, ਵੱਖੋ ਵੱਖ ਵਰਗਾਂ, ਵੱਖੋ ਵੱਖ ਫਿਰਕਿਆਂ ਦਾ ਸੁਮੇਲ ਹੈ, ਤੇ ਤੁਸੀਂ ਇਹਨੂੰ ਇੱਕੋ ਰੰਗ ਦਾ ਰੰਗਣਾ ਚਾਹੁੰਦੇ ਹੋ ਕਿ ਸਾਡੇ ਵਾਲੇ ਰੰਗ 'ਚ ਰੰਗੋ ਤਾਂ ਤੁਸੀਂ ਭਾਰਤੀ ਹੋ, ਨਹੀਂ ਤੁਸੀਂ ਭਾਰਤ ਮੁਲਕ ਦੇ ਵਾਸੀ ਨਹੀਂ।
ਜੀ। ਹੂੰ। ਹੂੰ। ਜੀ। ਹੂੰ।
ਕਮਾਲ। ਤੇ ਉੱਥੇ ਅਕਾਲੀ ਦਲ ਨੇ ਲੜਨਾ ਸੀ, ਪਰ ਅਕਾਲੀ ਦਲ ਤਾਂ ਧਾਰਾ ਤਿੰਨ ਸੌ ਸੱਤਰ ਮੌਕੇ ਵੀ ਆਪਣਾ ਪੱਲਾ ਬਚਾਉਂਦਾ ਰਿਹਾ, ਐਨ ਆਰ ਸੀ ਸੀ ਏ ਮੌਕੇ ਵੀ ਬਚਾਉਂਦਾ ਰਿਹਾ, ਹੈ ਨਾ, ਇੱਕ ਦੇਸ਼ ਇੱਕ ਚੋਣ ਦੇ ਵਿੱਚ ਕਿਤੇ ਨਾ ਕਿਤੇ ਕੇਂਦਰ ਦੇ ਹੱਕ 'ਚ ਭੁਗਤਦਾ ਰਿਹਾ, ਤਿੰਨ ਖੇਤੀ ਕਾਨੂੰਨਾਂ 'ਚ ਕੇਂਦਰ ਦੇ ਹੱਕ 'ਚ ਭੁਗਤਦਾ ਰਿਹਾ।
ਹੂੰ। ਜੀ। ਜੀ। ਹੂੰ। ਜੀ।
ਸੋ ਉਸ ਅਕਾਲੀ ਦਲ ਤੋਂ ਆਸ ਕਿਵੇਂ ਕਰੀਏ ਫਿਰ?
ਹੂੰ।
ਇਹਨਾਂ ਲਈ ਬੜਾ ਮੁੱਦਾ ਜੀ ਅੱਜ ਇਹ। ਇਹ ਪੰਜਾਬ ਲਈ ਮੁੱਦਾ ਨਹੀਂਗਾ, ਇਹ ਅਕਾਲੀ ਦਲ ਬਾਦਲ ਧਿਰ ਲਈ ਮੁੱਦਾ ਹੋ ਸਕਦਾ ਕਿ ਸੁਖਬੀਰ ਸਿੰਘ ਬਾਦਲ ਦੇ ਮਸਲੇ ਤੇ ਕਾਨੂੰਨੀ ਲੜਾਈ ਹੈ, ਇਹ ਮੁੱਦਾ ਨਹੀਂ ਹੈ।
ਜੀ। ਹੂੰ। ਜੀ। ਹੂੰ। ਹੂੰ। ਹੂੰ।
ਠੀਕ ਹੈ, ਕਾਨੂੰਨੀ ਲੜਾਈ ਤੁਹਾਡੀ ਟੀਮ ਨੂੰ ਲੜਨੀ ਚਾਹੀਦੀ ਹੈ।
ਜੀ।
ਅੱਜ ਸੀਨੀਅਰ ਵਕੀਲ ਆਰ ਐਸ ਚੀਮਾ ਹੋਰੀ ਸੁਖਬੀਰ ਬਾਦਲ ਵਾਲੇ ਪਾਸਿਓਂ ਪੇਸ਼ ਹੋਏ ਹਨ, ਅਰਸ਼ਦੀਪ ਕਲੇਰ ਤੇ ਅਰਸ਼ਦੀਪ ਸਿੰਘ ਚੀਮਾ, ਇਹ ਦੋ ਵਕੀਲ ਦੂਸਰੇ ਜਿਨ੍ਹਾਂ ਨੇ ਸਾਰੀ ਕਵਾਇਦ ਕੀਤੀ, ਉਹ ਕਹਿੰਦੇ ਵੀ ਇਹ ਮਾਮਲਾ ਸੀਬੀਆਈ ਜਾਂ ਐਨਆਈਏ ਨੂੰ ਦਿੱਤਾ ਜਾਵੇ।
ਹੂੰ। ਹੂੰ। ਹੂੰ।
ਠੀਕ ਹੈ, ਕਾਨੂੰਨੀ ਤੌਰ ਤੇ ਮਸਲਾ ਹੈਗਾ ਕਿ ਇੱਕ ਪਾਰਟੀ ਦੇ ਪ੍ਰਧਾਨ ਦੇ ਉੱਤੇ ਜਾਂ ਜਿਹੜਾ ਪ੍ਰਧਾਨ ਰਿਹਾ ਹੋਵੇ, ਮੈਂਬਰ ਪਾਰਲੀਮੈਂਟ ਰਿਹਾ ਹੋਵੇ, ਪੰਜਾਬ ਦਾ ਉਪ ਮੁੱਖ ਮੰਤਰੀ ਰਿਹਾ ਹੋਵੇ, ਉਸ ਦੇ ਉੱਤੇ ਧਾਰਮਿਕ ਸਥਾਨ ਤੇ ਹਮਲਾ ਹੋ ਜਾਵੇ ਤੇ ਅਗਲਾ ਕਹਿੰਦਾ ਮੇਰਾ ਬਿਆਨ ਨਹੀਂ ਦਰਜ ਕੀਤਾ।
ਜੀ। ਹੂੰ। ਹੂੰ। ਹੂੰ।
ਇਸ ਲਈ ਇਸ ਲਈ ਇਸ ਸਥਿਤੀ ਦੇ ਵਿੱਚ ਕਾਨੂੰਨੀ ਤੌਰ ਤੇ ਲੜਾਈ ਲੜਨੀ ਪੈਣੀ ਹੈ।
ਜੀ।
ਆਪਾਂ ਨਹੀਂ ਕਹਿੰਦੇ ਕਿ ਨਾ ਲੜੋ, ਪਰ ਇਹ ਤੁਹਾਡਾ ਮੁੱਖ ਮੁੱਦਾ, ਅਕਾਲੀ ਦਲ ਦਾ ਮੁੱਖ ਮੁੱਦਾ ਨਹੀਂ ਹੋਣਾ ਚਾਹੀਦਾ ਕਿ ਅੱਜ ਸਾਰਾ ਦਿਨ ਇਸੇ ਨੂੰ ਪ੍ਰਚਾਰਦੇ ਰਹੋ ਤੁਸੀਂ।
ਹੂੰ। ਹੂੰ।
ਸੋ ਅਕਾਲੀ ਦਲ ਨੂੰ ਆਪਣੇ ਮੁੱਦਿਆਂ ਦੀ, ਆਪਣੇ ਪਹਿਲੂਆਂ ਦੀ, ਆਪਣੇ ਲੀਡਰਾਂ ਦੀ ਪਹਿਚਾਣ ਕਰਨੀ ਪੈਣੀ ਹੈ ਕਿ ਤੁਹਾਡੇ ਲਈ ਪਹਿਲ ਕਦਮੀ ਕੀ ਹੈ ਤੇ ਤੁਹਾਡੇ ਲੀਡਰਾਂ ਦੀ ਭਾਸ਼ਾ, ਸੰਦੇਸ਼ ਕੀ ਹੋਣਾ ਚਾਹੀਦਾ।
ਹੂੰ ਹੂੰ ਹੂੰ
ਔਰ ਉਸ ਸਮੇਂ ਜਦੋਂ ਅਸੀਂ ਪੰਥਕ ਤੌਰ ਤੇ ਵੀ, ਸਾਡੀਆਂ ਸੰਸਥਾਵਾਂ ਨੂੰ ਵੀ, ਸਾਡੀਆਂ ਧਿਰਾਂ ਨੂੰ ਵੀ, ਤੇ ਪਰ ਅਕਾਲੀ ਦਲ ਨੂੰ ਆਪਾਂ ਕਿਉਂ ਗੱਲ ਕਰੀਏ?
ਹੂੰ ਜੀ
ਅਕਾਲੀ ਦਲ ਤਾਂ ਉਹਦੇ ਵਿੱਚ ਖੁਦ ਰੋਲ ਨਿਭਾਈ ਜਾਂਦਾ ਹੈ ਕਮਜ਼ੋਰ ਕਰਨ ਨੂੰ ਆਪਣੀ ਸੰਸਥਾਵਾਂ ਨੂੰ।
ਹੂੰ
ਸੋ ਜੇਕਰ ਉਹਨਾਂ ਨੇ ਅਕਾਲ ਤਖਤ ਦੀ ਮੰਨੀ ਹੁੰਦੀ ਤਾਂ ਅੱਜ ਅਸੀਂ ਇਹ ਸਵਾਲ ਦੂਜੀ ਧਿਰ ਨੂੰ ਕਰਦੇ, ਨਾ ਕਿ ਇਹਨਾਂ ਨੂੰ ਕਰਦੇ।
ਹੂੰ ਹੂੰ
ਸੋ ਇਸ ਲਈ ਇਹ ਇਹ ਪਹਿਲੂ ਸੋਚਣਾ ਪੈਣਾ ਅਕਾਲੀ ਦਲ ਨੂੰ ਕਿ ਉਹਨਾਂ ਨੇ ਕਿਹੜੇ ਮੁੱਦਿਆਂ ਤੇ ਧਰਾਤਲ ਤੇ ਰਹਿਣਾ, ਕਿਹੜੇ ਮੁੱਦਿਆਂ ਤੇ ਲੜਨਾ ਜਾਂ ਉਹਨਾਂ ਲਈ ਕਿਹੜੀ ਪਹਿਲ ਕਦਮੀ ਪਹਿਲਾਂ।
ਹੂੰ ਹੂੰ ਤੇ ਸਰ ਤੁਸੀਂ ਗੱਲ ਕਰੀ ਕਿ ਜੇ ਅਕਾਲੀ ਦਲ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਮੰਨੀ ਹੁੰਦੀ ਤਾਂ ਅੱਜ ਬਾਕੀਆਂ ਧਿਰਾਂ ਨੂੰ ਸਵਾਲ ਕਰਦੇ, ਪਰ ਅੱਜ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਨਵੇਂ ਕਾਰਜਕਾਰੀ ਜਥੇਦਾਰ ਲਗਾਏ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ, ਉਹਨਾਂ ਦਾ ਅੱਜ ਇੱਕ ਵਾਰ ਫਿਰ ਵਿਰੋਧ ਹੋ ਗਿਆ।
ਬਹੁਤ ਅਫਸੋਸਜਨਕ ਹੈ।
ਹੂੰ
ਇਹ ਵਰਤਾਰਾ ਸੋਚਣ ਦੀ ਲੋੜ ਹੈ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੂੰ, ਇਹ ਸੋਚਣ ਦੀ ਲੋੜ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਇਹ ਸੋਚਣ ਦੀ ਲੋੜ ਹੈ ਪ੍ਰਬੰਧਕ ਕਮੇਟੀ ਨੂੰ ਕੰਟਰੋਲ ਕਰਦੀ ਬਾਦਲ ਧਿਰ ਨੂੰ ਕਿ ਇਹ ਦਿਨ ਕਿਉਂ ਦੇਖਣੇ ਪੈ ਰਹੇ ਨੇ ਕਿ ਜਦੋਂ ਜਥੇਦਾਰ ਸਾਹਿਬਾਨ ਤੋਂ ਕੋਈ ਧਿਰ, ਕੋਈ ਸਿੱਖ ਪਰਿਵਾਰ ਦਰਬਾਰ ਸਾਹਿਬ ਦੇ ਚੁਗਿਰਦੇ ਚ, ਉਸ ਗਲਿਆਰੇ ਚ, ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਤੋਂ ਬਾਅਦ ਗੁਰੂ ਸਾਹਿਬ ਦੀ ਹਾਜ਼ਰੀ ਚ ਇਹ ਕਹਿ ਦੇਵੇ ਕਿ ਜੀ ਤੁਸੀਂ ਪ੍ਰਮਾਣਿਤ ਜਥੇਦਾਰ ਨਹੀਂ, ਅਸੀਂ ਤੁਹਾਡੇ ਤੋਂ ਸਰੋਪਾ ਨਹੀਂ ਲੈਣਾ, ਇਹ ਤੋਂ ਵੱਧ ਹੋਰ ਇਹਨਾਂ ਲਈ ਫਿਕਰਮੰਦੀ ਵਾਲਾ ਦਿਨ ਕਿਹੜਾ ਹੋ ਸਕਦਾ?
ਹੂੰ ਹੂੰ ਜੀ ਹੂੰ ਜੀ ਹੂੰ ਹੂੰ ਜੀ
ਪਰ ਜੇ ਹੋਵੇ ਅੰਦਰ ਕੁਛ ਤਾਂ ਤਾਂ ਝਟਕਾ ਲੱਗੇ ਰਿਹਾ, ਝਟਕਾ ਹੈ।
ਹੂੰ
ਤੁਸੀਂ ਇਹ ਦੇਖੋ ਕਿ ਗੁਰੂ ਸਾਹਿਬ ਦੇ ਹਵਾਲੇ ਨਾਲ ਜਦੋਂ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ ਦਸਮ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਨੇ, ਹੈ ਨਾ, ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ, ਖਾਲਸੇ ਦੀ ਜਨਮ ਭੂਮੀ ਤੇ, ਤੇ ਉਹ ਤੋਂ ਬਾਅਦ ਉਹਨਾਂ ਤੋਂ ਵੀ ਆਪ ਅੰਮ੍ਰਿਤ ਛਕਿਆ।
ਜੀ ਜੀ ਹੂੰ
ਸੋ ਉਹਨਾਂ ਨੂੰ ਆਪਣੇ ਤੋਂ ਵੀ ਮੂਹਰੇ ਰੱਖਿਆ, ਆਪਣੇ ਤੋਂ ਵੀ ਵੱਡਾ ਰੱਖਿਆ।
ਹੂੰ ਹੂੰ ਜੀ
ਸੋ ਗੁਰੂ ਸਾਹਿਬ ਦਾ ਸਪਸ਼ਟ ਸੰਦੇਸ਼ ਹੈ, ਮੈਨੂੰ ਸਿੱਖ ਪਿਆਰਾ ਨਹੀਂ, ਰਹਿਤ ਪਿਆਰੀ ਮੁਝਕੋ ਸਿੱਖ ਪਿਆਰਾ ਨਹੀਂ।
ਹੂੰ ਹੂੰ
ਸੋ ਕਿੱਥੇ ਹੈ ਤੁਹਾਡੀ ਰਹਿਤ, ਕਿੱਥੇ ਹੈ ਤੁਹਾਡਾ ਸਿਧਾਂਤ?
ਜੀ ਹੂੰ
ਜੇਕਰ ਇਹ ਸਿਧਾਂਤ ਹੁੰਦਾ ਤਾਂ ਅੱਜ ਤੁਹਾਨੂੰ ਇਹ ਵਿਰੋਧ ਨਾ ਝੱਲਣਾ ਪੈਂਦਾ। ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਨਿਯੁਕਤੀ ਨੂੰ ਲੈ ਕੇ ਸਵਾਲ ਨਹੀਂ ਹੈ ਕਿ ਉਹ ਕਿਉਂ ਬਣੇ, ਇਹ ਸਵਾਲ ਨਹੀਂ ਹੈ।
ਜੀ ਹੂੰ ਜੀ
ਜਿਨ੍ਹਾਂ ਨੂੰ ਲਾਹ ਕੇ ਬਣਾਇਆ ਉਹਦੇ ਪਰ ਸਵਾਲ ਹੈ ਕਿ ਉਹ ਤਰੀਕਾ ਸਹੀ ਨਹੀਂ ਸੀ।
ਜੀ ਬਿਲਕੁਲ ਹੂੰ ਹੂੰ
ਲੋਕਾਂ ਨੂੰ ਉਹ ਗੱਲ, ਸੰਗਤ ਦੀ ਉਹ ਗੱਲ ਮਨ ਨਹੀਂ ਉਤਰ ਰਹੀ, ਉਹ ਗਲੇ ਨਹੀਂ ਉਤਰ ਰਹੀ ਕਿ ਇਹ ਤਰੀਕਾ ਕਿਵੇਂ ਸੀ ਬਈ।
ਹੂੰ ਹੂੰ
ਜਿਹੜੇ ਜਥੇਦਾਰਾਂ ਨੂੰ ਤੁਸੀਂ ਘਰੇ ਬੁਲਾ ਕੇ ਹੁਕਮ ਲਾਏ ਕਿ ਵੀ ਦੇ ਦਿਓ ਰਾਮ ਰਹੀਮ ਨੂੰ, ਹੈ ਨਾ, ਛੁੱਟੀ ਕਰ ਦਿਓ, ਉਹਨੂੰ ਮਾਫੀਨਾਮਾ, ਆ ਲਓ ਚੱਕੋ ਚਿੱਠੀ, ਪੰਜਾਬੀ ਚ ਵੀ ਕਰ ਦਿੰਨੇ ਆ, ਸਾਰਾ ਕੁਝ ਹੋ ਗਿਆ।
ਜੀ ਹੂੰ ਜੀ
ਤੁਸੀਂ ਤਾਂ ਉਹਨਾਂ ਨੂੰ ਜਥੇਦਾਰ ਰੱਖਿਆ ਨਾ,
ਹੂੰ
ਉਹਨਾਂ ਨੇ ਸੰਗਤ ਦੇ ਰੋਹ ਮੂਹਰੇ ਆ ਕੇ ਉਹ ਫੈਸਲਾ ਵਾਪਸ ਵੀ ਲਿਆ ਨਾ, ਪਰ ਮੁੜ ਕੇ ਉਹ ਸੰਗਤ ਦੇ ਜਥੇਦਾਰ ਨਹੀਂ ਕਹਿਲਾਏ, ਤੁਹਾਡੀ ਧਿਰ ਦੇ ਜਥੇਦਾਰ ਹੋ ਸਕਦੇ ਨੇ।
ਜੀ ਹੂੰ ਜੀ
ਸੋ ਇਸ ਲਈ ਸੰਗਤ ਵੱਡੀ ਹੈ,
ਹੂੰ।
ਸੰਗਤ ਦਾ ਰੁਤਬਾ ਵੱਡਾ ਹੈ, ਸੰਗਤ ਚੋਂ ਹੀ ਗੁਰੂ ਦੇ ਦਰਸ਼ਨ ਹੁੰਦੇ ਨੇ। ਸੋ ਜੇ ਸੰਗਤ ਨੂੰ ਪ੍ਰਵਾਨ ਨਹੀਂ, ਫਿਰ ਇਹਨਾਂ ਸੰਸਥਾਵਾਂ ਨੂੰ ਸੋਚਣ ਦੀ ਲੋੜ ਹੈ।
ਜੀ। ਹੂੰ।
ਤੁਸੀਂ ਇੱਥੋਂ ਹੀ ਅੰਦਾਜ਼ਾ ਲਾ ਲਓ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਇਹ ਕਹਿੰਦੀ ਸੀ ਕਿ ਜਥੇਦਾਰਾਂ ਨੂੰ ਲਾਉਣ ਦਾ ਵੀ ਤੇ ਲਾਹੁਣ ਦਾ ਵੀ ਅਧਿਕਾਰ ਸਾਡੇ ਕੋਲ ਹੈ, ਤੇ ਜਥੇਦਾਰ ਜੀ ਤੁਹਾਡਾ ਅਧਿਕਾਰ ਖੇਤਰ ਸਿਰਫ ਇਸ ਅਕਾਲ ਤਖਤ ਸਾਹਿਬ ਦੇ ਵਿਹੜੇ 'ਚ ਜਾਂ ਦਰਬਾਰ ਸਾਹਿਬ ਦੇ ਗਲਿਆਰੇ 'ਚ, ਇਹ ਤੋਂ ਬਾਹਰ ਨਹੀਂਗਾ।
ਜੀ। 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 ਹੂੰ, ਜੀ ਜੀ।
ਫਿਰ ਉਹ ਸ਼੍ਰੋਮਣੀ ਕਮੇਟੀ ਕੋਲ ਜੇ ਇੰਨਾ ਅਧਿਕਾਰ ਸੀ, ਫਿਰ ਬਾਬਾ ਟੇਕ ਸਿੰਘ ਧਨੌਲਾ ਨੇ ਅਜੇ ਤੱਕ ਕਿਉਂ ਨਹੀਂ ਸੰਭਾਲੀ ਭਾਈ ਸੇਵਾ?
ਹੂੰ।
ਤੁਸੀਂ ਤਾਂ ਜਥੇਦਾਰ ਉਹਨੂੰ ਵੀ ਲਾਇਆ ਹੋਇਆ,
ਜੀ ਬਿਲਕੁਲ।
ਕਿੰਨੇ ਦਿਨ ਹੋ ਗਏ? ਤੇ ਦੂਸਰੇ ਪਾਸੇ ਸਿੱਖ ਪੰਥ 'ਚ ਸਭ ਤੋਂ ਸਰਮੌਰ ਤੇ ਸਥਾਨ ਜੇ ਕੋਈ ਪ੍ਰਮਾਣਿਤ ਔਰ ਸਤਿਕਾਰਤ ਜੇਕਰ ਕੋਈ ਰੁਤਬਾ, ਜੇਕਰ ਕੋਈ ਸਥਾਨ ਹੈ ਤਾਂ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਥੇਦਾਰੀ ਹੈ ਜਾਂ ਤਖਤ ਸਾਹਿਬਾਨ ਦੀ ਜਥੇਦਾਰੀ ਹੈ।
ਹੂੰ। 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 ਜੀ। ਹੂੰ।
ਅੱਜ ਦੀ ਤਰੀਕ 'ਚ ਕਿੰਨੇ ਦਿਨ ਹੋ ਗਏ ਧਾਮੀ ਸਾਹਿਬ ਨੂੰ ਪ੍ਰਧਾਨਗੀ ਦੇ ਤੌਰ ਤੇ ਵਾਪਸ ਆਏ? ਉਸ ਦਿਨ ਦੇ ਉਹ ਨੰਗੇ ਪੈਰੀ ਪਤਾ ਨਹੀਂ ਕਿੰਨੇ ਉਹਨਾਂ ਧਿਰਾਂ ਦੇ ਘਰ ਜਾਏ ਨੇ ਜਿਹੜੇ ਸਿੱਖ ਕੌਮ 'ਚ ਸਨਮਾਨ ਰੱਖਦੇ ਨੇ, ਮਾਣ ਰੱਖਦੇ ਨੇ, ਸਤਿਕਾਰ ਰੱਖਦੇ ਨੇ।
ਹੂੰ। ਜੀ। ਹੂੰ।
ਉਹਨਾਂ ਲਈ ਉਹਨਾਂ ਨੇ ਬੂਹਾ ਖੜਕਾਇਆ ਕਿ ਜੀ ਅਸੀਂ ਤੁਹਾਡੇ ਦਰ ਤੇ ਆਏ ਹਾਂ, ਤੁਹਾਨੂੰ ਜਥੇਦਾਰ ਲਾਉਣਾ।
ਹੂੰ।
ਤੇ ਉਹਨਾਂ ਘਰਾਂ 'ਚ ਬੈਠੀਆਂ ਉਹਨਾਂ ਮਾਣਯੋਗ ਸਿੱਖ ਪੰਥ ਦੀਆਂ ਸ਼ਖਸੀਅਤਾਂ ਨੇ ਧਾਮੀ ਸਾਹਿਬ ਨੂੰ ਚਾਹ ਪਾਣੀ ਪੁੱਛਿਆ, ਰੋਟੀ ਪਾਣੀ, ਜਲ ਪਾਣੀ ਛਕਾਇਆ, ਪ੍ਰਸ਼ਾਦਾ ਪਾਣੀ ਵੀ ਛਕਾਇਆ, ਤੇ ਪਰ ਹੱਥ ਜੋੜ ਤੇ ਕਿ ਅਸੀਂ ਨਹੀਂ ਜੀ ਇਹ ਸੇਵਾ ਕਰ ਸਕਦੇ, ਅਸੀਂ ਐਡੇ ਵੱਡੇ ਨਹੀਂ ਕਿ ਅਸੀਂ ਇਹ ਤਖਤ ਦੀ ਸੇਵਾ ਸੰਭਾਲ ਸਕੀਏ।
ਹੂੰ। ਹੂੰ। ਜੀ।
ਕਿਉਂ ਇਨਕਾਰ ਕੀਤਾ? ਕਿਸ ਨੂੰ ਨਹੀਂ ਚੰਗਾ ਲੱਗਦਾ ਕਿ ਮੈਨੂੰ ਗੁਰੂ ਸਾਹਿਬ ਇਹ ਸੇਵਾ ਸੌਂਪ ਰਹੇ ਨੇ, ਮੈਂ ਕਰਾਂ, ਪਰ ਉਹਨਾਂ ਨੂੰ ਪਤਾ ਹੈ ਕਿ ਇਹ ਸੇਵਾ ਗੁਰੂ ਦੇ ਹੁਕਮਾਂ ਨਾਲ ਨਹੀਂ, ਇੱਕ ਪਰਿਵਾਰ ਦੇ ਹੁਕਮਾਂ ਨਾਲ ਆ ਰਹੀ ਹੈ।
ਹੂੰ। ਜੀ। ਹੂੰ। ਜੀ।
ਜੇ ਗੁਰੂ ਦੇ ਹੁਕਮਾਂ ਨਾਲ ਹੋਵੇ ਤਾਂ ਸਿਧਾਂਤ ਤੇ ਕੰਮ ਹੋਵੇ।
ਹੂੰ।
ਇਹੀ ਕੁਲਦੀਪ ਸਿੰਘ ਗੜਗੱਜ ਸਾਹਿਬ ਸੀਗੇ ਜਥੇਦਾਰੀ ਸਾਹਮਣੇ, ਜਿਨ੍ਹਾਂ ਨੇ ਕਿਹਾ ਸੀ ਕਿ ਦੋ ਦਸੰਬਰ ਦੇ ਫੈਸਲੇ ਬਦਲੇ ਨਹੀਂ ਜਾਣਗੇ।
ਜੀ।
ਤੇ ਫਿਰ ਲੰਘੇ ਕੱਲ ਕੀ ਕਹਿ ਰਹੇ ਸੀ ਕਿ ਕਿਸੇ ਕਮੇਟੀ ਨੂੰ ਅਧਿਕਾਰ ਨਹੀਂ ਜੀ ਜਿਹੜੀ ਆਪਣੇ ਆਪ ਨਾਲ ਅਕਾਲ ਤਖਤ ਸਾਹਿਬ ਦਾ ਨਾਮ ਵਰਤੀ ਜਾਵੇ ਜੀ।
ਜੀ। ਹੂੰ।
ਉਹ ਭਾਈ ਅਕਾਲ ਤਖਤ ਸਾਹਿਬ ਤੋਂ ਉਹਨਾਂ ਨੂੰ ਕਿਹਾ ਹੀ ਇਹੀ ਗਿਆ ਕਿ ਤੁਸੀਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਭਰਤੀ ਪ੍ਰਕਿਰਿਆ ਕਰਨੀ ਆ।
ਜੀ। ਹੂੰ। ਜੀ ਬਿਲਕੁਲ।
ਤੇ ਤੁਸੀਂ ਮਤਲਬ ਕਮਾਲ, ਮੈਂ ਦੋ ਦਿਨ ਦਾ ਦੇਖ ਰਿਹਾ, ਜਿਨ੍ਹਾਂ ਨੇ ਬਿਆਨ ਦਵਾਇਆ ਉਹੀ ਉਹ ਬਿਆਨ ਨੂੰ ਸ਼ੇਅਰ ਕਰ ਰਹੇ ਨੇ, ਆਪੇ ਦਬਾ ਕੇ ਆਪੇ ਹੀ ਚਲਾਉਣਾ ਹੈ।
ਹੂੰ। ਜੀ। ਤੇ ਕੀ ਲੱਗਦਾ ਕਿ ਜਿਹੜਾ ਹੂੰ, ਕਿ ਕੀ ਲੱਗਦਾ ਜਿਸ ਤਰੀਕੇ ਤੁਸੀਂ ਕਿਹਾ ਕਿ ਕੁਲਦੀਪ ਸਿੰਘ ਹੂੰ।
ਸੋ ਇਸ ਲਈ ਅੱਜ ਜੋ ਅੱਜ ਜੋ ਕੁਝ ਵਾਪਰਿਆ, ਇਸ ਲਈ ਅੱਜ ਜੋ ਕੁਝ ਵਾਪਰਿਆ, ਇਹ ਇਸ ਇਸ ਘਟਨਾਕ੍ਰਮ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮੰਥਨ ਕਰਨਾ ਚਾਹੀਦਾ।
ਜਿਸ ਹੂੰ। ਹੂੰ।
ਇਹ ਪੰਥ ਦੇ ਵਿੱਚ ਸ਼ੁਭ ਸੰਕੇਤ ਨਹੀਂ ਹੈ, ਕਿਉਂਕਿ ਫਰਕ ਹੈ, ਉਹਨਾਂ ਨੇ ਕੋਈ ਧੱਕਾ ਮੁੱਕੀ ਨਹੀਂ ਕੀਤੀ ਉੱਥੇ, ਉਹਨਾਂ ਨੇ ਕੋਈ ਖਿੱਚੋਤਾਣ ਨਹੀਂ ਕੀਤੀ।
ਹੂੰ। ਹੂੰ। ਜੀ। ਜੀ ਬਿਲਕੁਲ।
ਔਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਵੀ ਬੜੀ ਨਿਮਰਤਾ ਦਿਖਾਈ ਹੈ, ਉਹ ਬੜੀ ਨਿਮਰਤਾ ਨਾਲ ਗੁਰੂ ਸਾਹਿਬ ਦੀ ਹਾਜ਼ਰੀ ਦੇ ਵਿੱਚ ਹੱਥ ਜੋੜ ਕੇ ਖੜੇ ਰਹੇ ਨੇ।
ਹੂੰ। ਬਿਲਕੁਲ ਜੀ ਬਿਲਕੁਲ।
ਇਸ ਲਈ ਇਸ ਪਹਿਲੂ ਦੇ ਉੱਤੇ ਕਿ ਸੰਗਤ ਦੇ ਵਿੱਚ ਔਰ ਭੀੜ 'ਚ ਇਹੀ ਫਰਕ ਹੁੰਦਾ, ਜੇ ਭੀੜ ਹੁੰਦੀ ਤਾਂ ਉਹਦਾ ਵਿਵਹਾਰ ਹੋਰ ਤਰ੍ਹਾਂ ਹੁੰਦਾ।
ਹੂੰ।
ਸੰਗਤ ਦੇ ਤੌਰ ਤੇ ਉਹਨਾਂ ਨੇ ਕਿਹਾ ਕਿ ਜੀ ਤੁਸੀਂ ਪ੍ਰਮਾਣਿਤ ਨਹੀਂ, ਬਾਕੀ ਨੁਮਾਇੰਦਿਆਂ ਤੋਂ, ਮੈਂਬਰਾਂ ਤੋਂ, sgpc ਦੇ ਅਹੁਦੇਦਾਰਾਂ ਤੋਂ ਸਭ ਤੋਂ ਸਰੋਪੇ ਲਏ ਨੇ ਉਸ ਪਰਿਵਾਰ ਨੇ।
ਜੀ। ਹੂੰ।
ਪਰ ਜਥੇਦਾਰ ਸਾਹਿਬ ਤੋਂ।
ਜੀ।
ਸੋ ਇਸ ਲਈ ਇਹ ਸ਼੍ਰੋਮਣੀ ਕਮੇਟੀ ਨੂੰ ਸੋਚਣਾ ਪੈਣਾ ਕਿ ਇਹ ਸਥਿਤੀ ਕਿਉਂ ਪੈਦਾ ਹੋਈ, ਤੇ ਸ਼੍ਰੋਮਣੀ ਕਮੇਟੀ ਦੇ ਆਕਾ ਸੋਚਣ ਜਿਨ੍ਹਾਂ ਨੂੰ ਲੱਗਦਾ ਕਿ ਨੰਬਰਾਂ ਦੇ ਹਿਸਾਬ ਨਾਲ ਕੰਟਰੋਲ, ਮੈਂਬਰਾਂ ਦੀ ਗਿਣਤੀ ਦੇ ਹਿਸਾਬ ਨਾਲ ਕੰਟਰੋਲ ਸਾਡੇ ਕੋਲ ਹੈ, ਕੰਟਰੋਲ ਸੰਗਤ ਕੋਲ ਹੈ ਤੇ ਸੰਗਤ ਚੋਂ ਤੁਸੀਂ ਨਕਾਰੇ ਹੋਏ ਹੋ ਅਜੇ।
ਹੂੰ। ਜੀ। ਹੂੰ। ਜੀ।
ਸੋ ਉਹ ਪ੍ਰਮਾਣਤਾ ਹਾਸਲ ਕਰਨਾ ਅਜੇ ਵੱਡੀ ਲੜਾਈ ਪਈ ਹੈ।
ਹੂੰ। ਹੂੰ ਹੂੰ ਤੇ ਸਰ, ਜਿੱਥੇ ਤੁਸੀਂ ਇਹ ਗੱਲ ਦਾ ਜ਼ਿਕਰ ਕੀਤਾ ਕਿ ਬੀਤੇ ਦਿਨ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਉਹਨਾਂ ਦਾ ਬਿਆਨ ਆਇਆ ਕਿ ਕਿਸੇ ਕਮੇਟੀ ਨੂੰ ਇਹ ਹੱਕ ਨਹੀਂ ਕਿ ਸ੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਨਾਮ ਆ ਉਹ ਨਾਮ ਆਪਣੇ ਨਾਲ ਵਰਤ ਸਕੇ, ਤਾਂ ਫਿਰ ਭਵਿੱਖ ਦੇ ਵਿੱਚ ਇਸ ਗੱਲ ਦੇ ਉੱਪਰ ਵੀ ਸਵਾਲ ਖੜੇ ਕਰ ਸਕਦੇ ਨੇ ਕਿ ਜਿਹੜੀ ਭਰਤੀ ਅਕਾਲ ਤਖਤ ਸਾਹਿਬ ਦੇ ਨਾਮ ਦੇ ਉੱਪਰ ਉਹ ਪੰਜ ਮੈਂਬਰੀ ਕਮੇਟੀ ਕਰ ਰਹੀ ਹੈ।
ਨਹੀਂ, ਇਹੀ ਤਾਂ ਕਿਹਾ, ਕੱਲ ਚਿੱਠੀਆਂ ਜਾਰੀ ਕੀਤੀਆਂ ਨੇ ਬਕਾਇਦਾ, ਵੱਖੋ ਵੱਖ ਗੁਰੂ ਘਰਾਂ ਤੋਂ ਦਸਤਖਤ ਲਵਾ ਕੇ ਚਿੱਠੀਆਂ ਜਾਰੀ ਕਰਕੇ ਜਥੇਦਾਰ ਸਾਹਿਬ ਨੂੰ ਭਿਜਵਾਈਆਂ ਨੇ।
ਹੂੰ। ਜੀ।
ਸਭ ਨੂੰ ਪਤਾ ਕਿਹਨੇ ਭਿਜਵਾਈ, ਇੱਕੋ ਤਰ੍ਹਾਂ ਦੀ ਲਿਖਤ ਹੈ, ਇੱਕੋ ਤਰ੍ਹਾਂ ਦੀ ਇਬਾਰਤ ਹੈ।
ਹੂੰ।
ਤੇ ਉਹ ਕਹਿੰਦੇ ਜੀ ਸਾਨੂੰ ਮੀਡੀਆ 'ਚੋਂ ਪਤਾ ਲੱਗ ਰਿਹਾ ਕੋਈ ਕਮੇਟੀ ਐ ਜੀ ਅਕਾਲ ਤਖਤ ਸਾਹਿਬ ਦਾ ਨਾਮ ਵਰਤ ਕੇ।
ਜੀ।
ਭਾਈ ਜਿਨ੍ਹਾਂ ਨੂੰ ਇਹ ਪਤਾ ਲੱਗ ਗਿਆ ਕਿ ਕੋਈ ਕਮੇਟੀ ਅਕਾਲ ਤਖਤ ਸਾਹਿਬ ਦਾ ਨਾਮ ਵਰਤ ਰਹੀ, ਉਹਨਾਂ ਨੂੰ ਇਹ ਨਹੀਂ ਪਤਾ ਕਿ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਹੋਇਆ ਸੀ ਇਸ ਕਮੇਟੀ ਲਈ।
ਹੂੰ। ਹੂੰ।
ਉਹਨਾਂ ਨੂੰ ਇਹ ਨਹੀਂ ਪਤਾ ਕਿ ਧਾਮੀ ਸਾਹਿਬ ਵੀ ਉਸ ਕਮੇਟੀ 'ਚ ਸੀ, ਉਹ ਮੁੜ ਕੇ ਕਿਉਂ ਨਹੀਂ ਗਏ।
ਜੀ।
ਚਲੋ, ਸਵਾਲ ਇਹ ਤੋਂ ਅੱਗੇ ਹੈ।
ਹੂੰ। ਹੂੰ।
ਸਵਾਲ ਇਸ ਮੌਕੇ ਇਹ ਖੜਾ ਹੈ ਕਿ ਜੋ ਇਹ ਡਿਜ਼ਾਈਨ ਤਿਆਰ ਕੀਤਾ ਜਾ ਰਿਹਾ ਹੈ ਉਹਦੇ ਨਾਲ ਕੌਮ ਦਾ ਭਲਾ ਕਿਵੇਂ ਹੋਏਗਾ, ਔਰ ਜਿਹੜੀਆਂ ਗਲਤੀਆਂ ਮੈਨੂੰ ਲੱਗਦਾ ਬਾਦਲ ਧਿਰ ਲਗਾਤਾਰ ਆਪਣੇ ਅਹੁਦੇ ਨੂੰ, ਆਪਣੇ ਦਬਦਬਾ ਨੂੰ, ਆਪਣੇ ਦਫ਼ਤਰ ਨੂੰ, ਆਪਣੀਆਂ ਮੇਜ਼ ਕੁਰਸੀਆਂ ਨੂੰ ਬਚਾਉਣ ਲਈ ਕਰ ਰਹੀ ਆ, ਇਹੋ ਜਿਹੀਆਂ ਗਲਤੀਆਂ ਕਰਕੇ ਪੰਜ ਮੈਂਬਰੀ ਕਮੇਟੀ ਕਨੀ ਸੰਗਤ ਦਾ ਆਪ ਮੁਹਾਰੇ ਉਲਾਰਪਣਾ ਆਈ ਜਾਣਾ।
ਹੂੰ। ਹੂੰ। ਜੀ। ਜੀ। ਹੂੰ। ਹੂੰ।
ਇਹਦਾ ਮਤਲਬ ਇਹ ਨਹੀਂਗਾ ਕਿ ਪੰਜਾਬ ਦੇ ਵਿੱਚ ਬਾਦਲ ਦਲ ਤਾਕਤਵਰ ਹੋ ਰਿਹਾ।
ਜੀ।
ਜੇ ਬਾਦਲ ਦਲ ਤਾਕਤਵਰ ਨਹੀਂ ਹੋ ਰਿਹਾ ਤਾਂ ਇਹਦਾ ਮਤਲਬ ਇਹ ਨਹੀਂਗਾ ਕਿ ਪੰਜਾਬ 'ਚ ਅਕਾਲੀ ਕਮਜ਼ੋਰ ਹੈ।
ਜੀ। ਹੂੰ।
ਅਕਾਲੀ ਹੋਣਾ ਮਾਣ ਹੈ ਪੰਜਾਬ 'ਚ, ਪਰ ਅਕਾਲੀ ਦਲ ਬਾਦਲ ਨਾਲ ਜਾਣਾ ਹੁਣ ਇਹ ਲੋਕਾਂ ਨੇ ਸੋਚਣਾ ਕਿ ਉਹਨਾਂ ਨੇ ਕਿਹਦੇ ਨਾਲ ਜਾਣਾ।
ਜੀ। ਹੂੰ।
ਸੋ ਇਸ ਲਈ ਅਕਾਲੀ ਖਤਮ ਨਹੀਂ ਹੋ ਰਹੇ, ਦਲਾਂ ਦੇ ਹਿਸਾਬ ਨਾਲ ਸੋਚਣ ਦੀ ਲੋੜ ਹੈ ਕਿ ਕਿਹੜੇ ਚਿਹਰੇ ਨਾਲ ਲੋਕਾਂ ਨੇ ਖੜਨਾ, ਕਿਹੜੇ ਨਾਲ ਨਹੀਂ।
ਹੂੰ। ਜੀ।
ਲੋਕ ਪਰਿਵਾਰਵਾਦ ਤੋਂ ਬਾਹਰ ਆਉਣਾ ਚਾਹੁੰਦੇ ਆ ਸ਼ਾਇਦ, ਤੇ ਇਹ ਬਾਦਲ ਤੇ ਅਜੇ ਵੀ ਨਹੀਂ ਸਮਝ ਰਹੀ, ਉਸ ਨੂੰ ਸਮਝਣਾ ਚਾਹੀਦਾ ਇਸ ਨੂੰ।
ਹੂੰ। ਜੀ। ਹੂੰ ਤਾਂ ਸਰ ਪਿਛ ਪਿਛਲੇ ਦਿਨੀ ਜਦੋਂ ਪਟਿਆਲੇ ਦੇ ਵਿੱਚ ਜਦੋਂ ਪੰਜ ਮੈਂਬਰੀ ਕਮੇਟੀ ਭਰਤੀ ਕਰਨ ਆਉਂਦੀ ਹੈ ਤਾਂ ਮਨਪ੍ਰੀਤ ਤੇ ਇਆਲੀ ਸਿੰਘ ਉਹਨਾਂ ਨੂੰ ਜਿਹੜਾ ਮੈਂ ਸਵਾਲ ਕੀਤਾ ਕਿ ਜਦੋਂ ਹਰਜਿੰਦਰ ਸਿੰਘ ਧਾਮੀ ਨੇ ਜਿਹੜੇ sgpc ਦੀ ਪ੍ਰਧਾਨਗੀ ਦੇ ਅਹੁਦੇ ਤੇ ਤਾਂ ਵਾਪਸ ਆ ਗਏ, ਵੀ ਤੁਹਾਡੀ ਇਸ ਕਮੇਟੀ 'ਚ ਆ ਸਕਦੇ ਨੇ, ਉਹ ਕਹਿੰਦੇ ਕਿ ਸਾਡੇ ਤੇ ਤਾਂ ਕੋਈ ਗੱਲਬਾਤ ਨਹੀਂ ਹੋ ਰਹੀ ਕਿ ਇਸ ਕਮੇਟੀ 'ਚ ਵਾਪਸ ਆਉਣਗੇ।
ਦੇਖੋ, ਇਸ ਸਮੇਂ ਪੰਜ ਮੈਂਬਰ ਨੇ,
ਜੀ।
ਪੰਜੇ ਮੈਂਬਰਾਂ ਦੇ ਵਿੱਚੋਂ ਕੋਈ ਵੀ ਮੈਂਬਰ ਪੰਜਾਬ ਦਾ ਚਿਹਰਾ ਨਹੀਂ ਹੈਗਾ।
ਹੂੰ।
ਕੋਈ ਐਡਾ ਬੜਾ ਚਿਹਰਾ ਨਹੀਂਗਾ ਕਿ ਪੰਜਾਬ ਦੇ ਉਹ ਪਹਿਲਾਂ ਤੋਂ ਹੀ ਪ੍ਰਮਾਣਿਤ ਚਿਹਰੇ ਨੇ। ਜਿਵੇਂ ਹਰੇਕ ਪਾਰਟੀ 'ਚ ਪੰਜ ਚਾਰ ਲੀਡਰ ਅਜਿਹੇ ਹੁੰਦੇ ਆ ਨਾ ਕਿ ਉਹ ਹਰ ਪ੍ਰੋਗਰਾਮ 'ਚ ਪਾਰਟੀ ਦੇ 'ਚ ਦਿਖਣਗੇ, ਹਰ ਥਾਂ ਉਹਨਾਂ ਨੂੰ ਮੁਰਲੀ ਲਾਈਨ 'ਚ ਬਿਠਾਇਆ ਜਾਊਗਾ।
ਜੀ।
ਇਹ ਪੰਜੇ ਕਦੇ ਅਜਿਹੇ ਚਿਹਰੇ ਨਹੀਂ ਰਹੇ ਅਕਾਲੀ ਦਲ ਦੇ ਵਿੱਚ ਕਿ ਇਹਨਾਂ ਤੋਂ ਬਿਨਾਂ ਕੋਈ ਰੈਲੀ ਨਹੀਂ, ਇਹਨਾਂ ਤੋਂ ਬਿਨਾਂ ਕਾਨਫਰੰਸ ਨਹੀਂ, ਹਰ ਥਾਂ ਇਹ ਪਹੁੰਚਣਗੇ ਹੀ ਪਹੁੰਚਣਗੇ।
ਜੀ।
ਪਰ ਅੱਜ ਇਹਨਾਂ ਦੇ ਸੱਦੇ ਤੇ ਇਕੱਠ ਹੋ ਰਿਹਾ ਨਹੀਂ, ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਆਧਾਰ ਤੇ ਇਕੱਠ ਹੋ ਰਿਹਾ।
ਹੂੰ। ਹੂੰ।
ਇਸ ਲਈ ਜਿੱਦਣ ਇਹਨਾਂ 'ਚ ਵੀ ਕਿਸੇ ਮੈਂਬਰ 'ਚ ਹੰਕਾਰ ਆ ਗਿਆ ਨਾ ਕਿ ਅਸੀਂ ਬੜੇ ਲੀਡਰ ਬਣ ਗਏ, ਉਦਣ ਗੁਰੂ ਨੇ ਝਟਕਾ ਦੇ ਦੇਣਾ ਫਿਰ।
ਹੂੰ। ਜੀ।
ਇਸ ਲਈ ਇਹ ਅਜੇ ਨਿਮਰਤਾ ਇਹਨਾਂ 'ਚ ਹੈਗੀ ਹੈ, ਕਿਉਂਕਿ ਮੈਂ ਇਹਨਾਂ ਨੂੰ ਸੁਣਦਾ ਰਹਿਣਾ, ਇਹ ਕਹਿੰਦੇ ਜੀ ਕਿ ਅਸੀਂ ਤਾਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਭਰਤੀ ਕਰ ਰਹੇ ਹਾਂ, ਅਸੀਂ ਆਪ ਥੋੜਾ ਆਪਣੇ ਆਪ ਨੂੰ ਪੇਸ਼ ਕਰ ਰਹੇ ਹਾਂ।
ਹੂੰ ਹੂੰ ਜੀ
ਹੋ ਸਕਦਾ ਕੱਲ ਨੂੰ ਮਨਪ੍ਰੀਤ ਇਆਲੀ ਚੋਂ ਲੀਡਰ ਬਣ ਕੇ ਨਿਕਲੇ, ਹੋ ਸਕਦਾ ਇਆਲੀ ਤੇ ਗੁਰਪ੍ਰਤਾਪ ਵਡਾਲਾ ਹੋਰੀ ਵੱਡੇ ਸਲਾਹਕਾਰ ਬਣ ਕੇ ਨਿਕਲਣ, ਵੱਡੀ ਭੂਮਿਕਾ 'ਚ ਨਿਕਲਣ, ਪਰ ਉਹ ਆਉਣ ਵਾਲਾ ਵਕਤ ਤੈਅ ਕਰੂਗਾ।
ਜੀ ਬਿਲਕੁਲ। ਹੂੰ
ਅਜੇ ਤਾਂ ਪੂਰੇ ਪੰਜਾਬ 'ਚ, ਅੱਜ ਗੁਰਦਾਸਪੁਰ 'ਚ ਵੱਡਾ ਇਕੱਠ ਸੀ, ਆ ਬਠਿੰਡੇ ਵਾਲੇ ਪਾਸੇ ਵੱਡਾ ਇਕੱਠ ਸੀ, ਪਟਿਆਲੇ 'ਚ ਤੁਸੀਂ ਤੁਸੀਂ ਗਏ ਹੋ, ਉੱਥੇ ਤੁਸੀਂ ਦੇਖਿਆ ਹੋਣਾ।
ਜੀ ਬਿਲਕੁਲ। ਜੀ ਬਿਲਕੁਲ, ਬਹੁਤ ਘੱਟ ਸੀ।
ਤੋ ਇਸ ਲਈ ਇੱਕ ਪਾਸੇ ਤੁਹਾਨੂੰ ਮੈਨੇਜ ਕਰਨਾ ਪੈ ਰਿਹਾ, ਦੂਏ ਪਾਸੇ ਲੋਕ ਆਪ ਆ ਰਹੇ ਨੇ। ਬੇਸ਼ੱਕ ਪੰਜ ਮੈਂਬਰੀ ਕਮੇਟੀਆਂ ਦੇ ਪ੍ਰੋਗਰਾਮ ਰਾਹੀਂ ਸੁਧਾਰ ਲਹਿਰ ਵਾਲੇ ਵੀ ਆਪਣੇ ਆਪ ਨੂੰ ਮਤਲਬ ਕਿ ਰੈਲਾ ਕਰਕੇ ਚੜ੍ਹਨਾ ਚਾਹੁੰਦੇ ਨੇ ਟਰੈਕ ਤੇ, ਪਰ ਇੰਨਾ ਆਸਾਨ ਉਹਨਾਂ ਲਈ ਵੀ, ਲੋਕਾਂ ਨੇ ਉਹ ਵੀ ਪ੍ਰਵਾਨ ਨਹੀਂ ਅਜੇ ਕੀਤੇ ਹੋਏ।
ਹੂੰ ਤਾਂ ਬਿਲਕੁਲ ਤੁਸੀਂ ਪੰਜ ਜੋ ਸੁਧਾਰ ਲਹਿਰ ਦੀ ਗੱਲ ਕਰੀ ਪਟਿਆਲੇ ਦੇ ਵਿੱਚ ਤਾਂ ਹੂੰ ਤਾਂ ਪਟਿਆਲੇ ਦੇ ਵਿੱਚ ਤਾਂ ਸੁਰਜੀਤ ਸਿੰਘ ਰੱਖੜਾ ਤੇ ਪ੍ਰੇਮ ਸਿੰਘ ਚੰਦੂਮਾਜਰਾ ਮੂਹਰਲੀ ਲਾਈਨ ਦੇ ਵਿੱਚ ਖੜੇ ਸੀ।
ਹਾਂ, ਉਹ ਇਹ ਦਿਖਾਉਣਾ ਚਾਹੁੰਦੇ ਆ ਕਿ ਸ਼ਾਇਦ ਇਕੱਠ ਅਸੀਂ ਕੀਤਾ। ਜੇ ਇਕੱਠ ਤੁਸੀਂ ਕੀਤਾ ਹੁੰਦਾ ਫਿਰ ਤੁਸੀਂ ਨਾ ਜਿੱਤ ਜਾਂਦੇ, ਤੁਸੀਂ ਵੀ ਤਾਂ ਚੋਣਾਂ ਲੜੀਆਂ ਹੀ ਨੇ, ਤੇ ਫਿਰ ਤੁਸੀਂ ਕਿਉਂ ਨਹੀਂ ਜਿੱਤ ਗਏ?
ਬਿਲਕੁਲ। ਹੂੰ ਜੀ।
ਸੋ ਇਸ ਲਈ ਇਸ ਚੀਜ਼ ਤੋਂ ਸਮਝਣਾ ਪੈਣਾ ਕਿ ਇਹ ਜਿਹੜਾ ਦੋ ਤਰੀਕ ਨੂੰ ਫੈਸਲਾ ਸੀ, ਹੈਨਾ, ਉਸ ਫੈਸਲੇ ਨੂੰ ਸਨਮਾਨ ਦੇ ਰਹੀ ਹੈ ਸੰਗਤ, ਉਸ ਫੈਸਲੇ ਨੂੰ ਅਕਾਲੀ ਪੱਖੀ ਲੋਕ ਸਨਮਾਨ ਦੇ ਰਹੇ ਨੇ।
ਹੂੰ ਹੂੰ ਜੀ।
ਤੇ ਜਿੱਥੋਂ ਤੱਕ ਗੱਲ ਹੈ, ਗਿਆਨੀ ਕੁਲਦੀਪ ਸਿੰਘ ਗੜਗੱਜ ਸਾਹਿਬ ਨੇ ਬਤੌਰ ਜਥੇਦਾਰ ਇਹ ਬਿਆਨ ਦਿੱਤਾ, ਨਾ ਕਿ ਹੁਕਮ ਦਿੱਤਾ ਕਿ ਪੰਜ ਮੈਂਬਰੀ ਕਮੇਟੀ ਖਾਰਜ ਹੈ।
ਹੂੰ ਜੀ। ਹੂੰ
ਤੇ ਜੇ ਪੰਜ ਮੈਂਬਰੀ ਕਮੇਟੀ ਖਾਰਜ ਕਰਨੀ ਹੈ, ਪੰਜ ਸਿੰਘ ਸਾਹਿਬਾਨ ਦੀ ਬੈਠਕ ਬੁਲਾਉਣੀ ਪੈਣੀ ਹੈ, ਤੇ ਉਹ ਬੈਠਕ ਬੁਲਾਉਣ ਤੋਂ ਬਾਅਦ ਵੀ ਕਿਹੜਾ ਸੰਗਤ ਨੇ ਪ੍ਰਵਾਨ ਕਰਨਾ, ਫੈਸਲਾ ਨਹੀਂ ਕਰਨਾ, ਇਹਦੀ ਉਦਾਹਰਨ ਆਪਾਂ ਉਹ ਡੇਰਾ ਸਿਰਸਾ ਮੁਖੀ ਨੂੰ ਮਾਫੀ ਵਾਲੇ ਦੇ ਹਵਾਲੇ ਨਾਲ ਦੇ ਚੁੱਕੇ ਹਾਂ।
ਜੀ। ਹੂੰ ਜੀ। ਹੂੰ ਤੇ ਸਰ ਇਸੇ ਦੇ ਨਾਲ ਪੰਜਾਬ ਦੀ ਰਾਜਨੀਤੀ ਦੇ ਵਿੱਚ ਵੀ ਕਾਫੀ ਚਰਚਾ ਚੱਲ ਰਹੀ ਹੈ। ਅੱਜ ਐਮਐਲਏ ਰਾਣਾ ਗੁਰਜੀਤ ਉਹਨਾਂ ਦੇ ਜਿਹੜੇ ਬੇਟੇ ਨੇ ਰਾਣਾ ਇੰਦਰ ਪ੍ਰਤਾਪ ਸਿੰਘ, ਉਹਨਾਂ ਦੀ ਜਿਹੜੀ ਪ੍ਰਾਪਰਟੀ ਆ ਉਹ ਵੀ ਜ਼ਬਤ ਕਰ ਲਈ ਗਈ ਆ, ਈਡੀ ਦੇ ਵੱਲੋਂ ਕਾਰਵਾਈ ਕੀਤੀ ਗਈ ਆ ਕਿ ਕਹਿੰਦੇ ਫੈਮਾ ਐਕਟ ਦੀ ਉਲੰਘਣਾ ਕੀਤੀ ਆ।
ਹਾਂ ਬਿਲਕੁਲ ਜੀ, ਕਿਸੇ ਸਮੇਂ ਕੈਪਟਨ ਅਮਰਿੰਦਰ ਦੇ ਸਵਿਸ ਖਾਤਿਆਂ ਦੇ ਮਾਮਲੇ ਖੂਬ ਸੀ। ਜਿੱਦਣ ਕੈਪਟਨ ਅਮਰਿੰਦਰ ਬੀਜੇਪੀ ਚਲੇ ਗਏ, ਉਦਣ ਤੋਂ ਪਹਿਲਾਂ ਮਹਾਰਾਣੀ ਪ੍ਰਨੀਤ ਕੌਰ ਦੇ ਸਵਿਸ ਖਾਤਿਆਂ ਦੇ ਹਿਸਾਬ ਨਾਲ ਬਹੁਤ ਕੇਂਦਰ ਰੌਲਾ ਪਾਉਂਦਾ ਸੀ, ਭਾਜਪਾ ਖੂਬ ਹੋ ਹੱਲਾ ਮਚਾਉਂਦੀ ਸੀ, ਮੁੜ ਕੇ ਨਹੀਂ ਪਿਆ।
ਹੂੰ ਜੀ। ਹੂੰ
ਹੁਣ ਰਾਣਾ ਗੁਰਜੀਤ ਦੇ ਹਵਾਲੇ ਨਾਲ ਖੂਬ ਆ ਰਿਹਾ ਜੀ ਕਿ ਉਹ ਵਿਦੇਸ਼ੀ ਪੈਸਾ ਜੀ ਉੱਥੇ ਫੰਡ ਕੀਤਾ ਹੋਇਆ ਜੀ, ਉਹ ਉੱਥੋਂ ਕਢਾ ਰਹੇ ਨੇ ਜੀ, ਆਹ ਕਰ ਰਹੇ ਨੇ ਜੀ, ਇਹ ਭਾਰਤ ਨਾਲ ਧੋਖਾ ਹੈ ਜੀ।
ਹੂੰ ਜੀ।
ਇਹ ਇਸ ਲਈ ਜੀ ਕਹਿੰਦੇ ਬਾਈ ਕਰੋੜ ਦੀ ਉਹਨਾਂ ਦੀ ਜਿਹੜੀ ਸ਼ੂਗਰ ਮਿੱਲ ਦੀ ਹੈ ਨਾ ਉਹ ਹੈ, ਉਹ ਸਾਰਾ ਕੁਝ ਜੀ ਅਸੀਂ ਜ਼ਬਤ ਕਰ ਲਿਆ।
ਜੀ।
ਇਹ ਹੁਣ ਇੱਕ ਪਾਸੇ ਜਿਹੜੀ ਕੰਟਰੈਕਟ ਫਾਰਮਿੰਗ ਹੈ, ਜਿਹੜਾ ਭਾਜਪਾ ਦਾ ਏਜੰਡਾ ਹੈ, ਕਾਰਪੋਰੇਟ ਘਰਾਣੇ ਦਾ ਏਜੰਡਾ ਹੈ, ਉਹਨੂੰ ਪੰਜਾਬ 'ਚ ਅੱਗੇ ਵਧਾ ਰਹੇ ਨੇ ਰਾਣਾ ਗੁਰਜੀਤ ਆਪਣੇ ਪੱਧਰ ਤੇ ਪੈਰਲਲ ਪ੍ਰੋਗਰਾਮ ਕਰਕੇ, ਉਸ ਮੱਕੀ ਦੇ ਰਾਹੀਂ।
ਹੂੰ ਜੀ। ਜੀ।
ਸੋ ਇਹ ਮੱਕੀ ਦੀਆਂ ਖਿੱਲਾਂ ਕੀ ਕੀ ਰਾਣਾ ਗੁਰਜੀਤ ਬੀਜੇਪੀ ਲਈ ਭੁੰਨ ਰਹੇ ਨੇ?
ਹੂੰ ਬਿਲਕੁਲ। ਹੂੰ
ਤੇ ਇਹ ਢੰਗ ਤਰੀਕਾ ਜਿਹੜਾ ਈਡੀ ਵਾਲਾ, ਕੀ ਇਹਨਾਂ ਨੂੰ ਬੀਜੇਪੀ 'ਚ ਜਾਣ ਲਈ ਰਾਹ ਖੁੱਲ ਰਿਹਾ ਹੈ, ਜਾਂ ਰਾਣਾ ਗੁਰਜੀਤ ਕੋਈ ਵੱਡਾ ਲੀਡਰ ਬਣ ਜਾ ਰਿਹਾ ਤੇ ਇਸ ਲਈ ਬੀਜੇਪੀ ਨੂੰ ਲੱਗਦਾ ਕਿ ਸਾਡੇ ਲਈ ਖਤਰਾ?
ਹੂੰ ਹੂੰ ਹੂੰ
ਤਾਂ ਦੇਖੋ, ਈਡੀ ਦੋ ਹੀ ਤਰੀਕਿਆਂ ਨਾਲ ਕਾਰਵਾਈ ਕਰਦੀ ਹੈ, ਜਾਂ ਤਾਂ ਜਿਹਨੂੰ ਆਪਣੇ ਨਾਲ ਲੈ ਕੇ ਜਾਣਾ ਹੁੰਦਾ ਤਾਂ, ਜਾਂ ਜਿਹਨੂੰ ਘਸਾਉਣਾ ਹੁੰਦਾ ਤਾਂ।
ਜੀ। ਹੂੰ
ਤਾਂ ਹੁਣ ਕੀ ਰਾਣਾ ਗੁਰਜੀਤ ਨੂੰ ਭਾਜਪਾ ਘਸਾਉਣਾ ਚਾਹੁੰਦੀ ਹੈ ਕਿ ਆਪਣੇ ਨਾਲ ਲਿਜਾਣਾ ਚਾਹੁੰਦੀ ਹੈ?
ਜੀ।
ਆਉਂਦੇ ਦਿਨਾਂ 'ਚ ਕਾਫੀ ਕੁਝ ਸਾਫ਼ ਹੋ ਜਾਊਗਾ।
ਹੂੰ
ਸੋ ਇਸ ਨੂੰ ਤੁਸੀਂ ਰਾਜਨੀਤਿਕ ਕਾਰਵਾਈ ਦੇਖੋ, ਇਹ ਕੋਈ ਏਜੰਸੀ ਦੀ ਕਾਰਵਾਈ ਨਹੀਂ ਹੈ, ਕਿਉਂਕਿ ਏਜੰਸੀਆਂ ਤਾਂ ਤੋਤੇ ਬਣੀਆਂ ਹੋਈਆਂ ਨੇ ਇੱਥੇ।
ਹੂੰ ਜੀ। ਤਾਂ ਸਰ ਇਸੇ ਦੇ ਨਾਲ ਬਿਕਰਮ ਸਿੰਘ ਮਜੀਠੀਆ ਉਹਨਾਂ ਦਾ ਜਿਹੜਾ ਮਾਮਲਾ ਉਹ ਵੀ ਦਬਣ ਦਾ ਨਾਮ ਨਹੀਂ ਲੈ ਰਿਹਾ, ਲਗਾਤਾਰ ਵੱਧਦਾ ਹੀ ਜਾ ਰਿਹਾ।
ਬਿਲਕੁਲ, ਇੱਕ ਪਾਸੇ ਉਹਨਾਂ ਦੀ ਸਿਕਿਉਰਿਟੀ ਹਟਾਉਣਾ, ਦੂਏ ਪਾਸੇ ਉਹਨਾਂ ਦੀ ਜਿਹੜੀ ਸਿੱਟ ਸੀ ਉਹਦੇ ਵਿੱਚ ਬਦਲਾਅ ਕਰਨਾ, ਹੈ ਨਾ, ਫੇਰ ਮਤਲਬ ਕਿ ਸਿੱਟ ਵੱਲੋਂ ਸਰਚ ਵਾਰੰਟ ਦੀ ਮੰਗ ਕਰਨਾ।
ਹੂੰ ਜੀ।
ਕੱਲ੍ਹ ਨੂੰ ਪੰਜ ਤਰੀਕ ਹੈ, ਕੱਲ੍ਹ ਨੂੰ ਉਸ ਧਿਰ ਨੇ ਜਾਣਾ ਹੈ, ਹੈ ਨਾ, ਕਿ ਜੀ ਦੇਖੋ ਜੀ ਕੱਲ੍ਹ ਦੀ ਤਰੀਕ ਪਈ ਹੈ, ਫਿਰ ਦੇਖਦੇ ਹਾਂ ਕੱਲ੍ਹ ਨੂੰ ਕੀ ਆਉਂਦਾ।
ਹੂੰ ਬਿਲਕੁਲ ਜੀ।
ਪਰ ਇੱਧਰ ਅਮਨ ਅਰੋੜਾ ਤੇ ਇਹ ਆਪਸ 'ਚ ਉਲਝੀ ਜਾਂਦੇ ਨੇ, ਮਤਲਬ ਮੁੱਖ ਮੁੱਦੇ ਕਿਤੇ ਪਿੱਛੇ ਰਹਿ ਜਾਂਦੇ ਨੇ, ਬਿਆਨਬਾਜ਼ੀ ਵਾਲੇ ਮੁੱਦੇ ਵੱਡੇ ਹੋ ਜਾਂਦੇ ਨੇ।
ਹੂੰ ਜੀ ਬਿਲਕੁਲ।
ਹੁਣ ਅਮਨ ਅਰੋੜਾ ਕਹਿੰਦਾ ਜੀ ਉਹੀ ਕਹਿਤਾ ਜੀ ਕਿ ਅਸੀਂ ਇੱਕ ਪ੍ਰੋਗਰਾਮ 'ਚ ਮਿਲੇ ਸੀ ਜੀ, ਮੈਂ ਕਹਿ ਕਹਿੰਦਾ ਮੇਰੇ ਬਾਰੇ ਝੂਠਾ ਕਿਹਾ ਜਾ ਰਿਹਾ ਜੀ ਕਿ ਮੁੱਖ ਮੰਤਰੀ ਤਾਂ ਸਾਰੀ ਪਾਰਟੀ ਨੂੰ ਪਾਰਟੀ ਨੂੰ ਨਹੀਂ ਚੰਗਾ ਸਮਝਦੀ ਮੁੱਖ ਮੰਤਰੀ ਨੂੰ ਤਾਂ।
ਹੂੰ ਹੂੰ ਬਿਲਕੁਲ ਜੀ ਬਿਲਕੁਲ। ਹੂੰ
ਕਹਿੰਦਾ ਜੀ ਮੈਂ ਤਾਂ ਜੀ ਗੱਲ ਕਹੀ ਹੋਣੀ ਜੀ, ਇਹੋ ਜਿਹੀ ਗੱਲ ਕਹੀ ਹੈ ਦਰਬਾਰ ਸਾਹਿਬ ਚੜ੍ਹ ਜਾਂਦੇ ਆ, ਤੁਸੀਂ ਵੀ ਨਿਆਣੇ ਲੈ ਕੇ ਆ ਜਾਓ, ਮੈਂ ਵੀ ਨਿਆਣੇ ਲੈ ਕੇ ਆ ਜਾਣਾ, ਦੇਖ ਲੈਂਦੇ ਜੀ ਫਿਰ।
ਹੂੰ ਜੀ।
ਮਤਲਬ ਇਹ ਕੋਈ ਪੰਜਾਬ ਹਵਾਲੇ ਨਾਲ, ਮੁੱਦਿਆਂ ਦੇ ਹਵਾਲੇ ਨਾਲ, ਹੈ ਨਾ, ਕਿਹੜਾ ਏਜੰਡਾ ਜੀ ਇਹ, ਕਿਹੜਾ ਇਸ਼ੂ ਹੈ ਜੀ ਇਹ?
ਹੂੰ ਹੂੰ ਜੀ।
ਸੋ ਇਸ ਲਈ ਬਿਕਰਮ ਮਜੀਠੀਆ ਰਾਜਨੀਤਿਕ ਤੌਰ ਤੇ ਉਲਝਦੇ ਨਜ਼ਰ ਆ ਰਹੇ ਨੇ ਔਰ ਉਹਦੇ ਵਿੱਚੋਂ ਉਹਨਾਂ ਦੀ ਕਾਰਵਾਈ ਵਿੱਚੋਂ ਮਤਲਬ ਸੱਤਾਧਾਰੀ ਧਿਰ ਦੀ ਸ਼ਿੱਦਤ ਘੱਟ, ਰਾਜਨੀਤੀ ਦਾ ਪ੍ਰਗਟਾਵਾ ਜ਼ਿਆਦਾ ਹੋ ਰਿਹਾ ਕਿ ਰਾਜਨੀਤਿਕ ਆੜ ਜ਼ਿਆਦਾ ਹੈ।
ਹੂੰ ਜੀ।
ਸੋ ਇਸ ਲਈ ਜੇ ਤੁਹਾਡੀ ਸਿੱਟ ਹੀ ਨਹੀਂ ਵਾਰ-ਵਾਰ ਸੈੱਟ ਆ ਰਹੀ ਤਾਂ ਫਿਰ ਕਾਰਵਾਈ ਕਿਹੋ ਜਿਹੀ ਹੋਊਗੀ, ਇਹ ਸਵਾਲ ਹੈਗਾ।
ਹੂੰ ਜੀ।
ਸੋ ਇਸ ਲਈ ਇਹ ਮਜੀਠੀਆ ਵਾਲਾ ਮੁੱਦਾ ਵੀ ਮੈਨੂੰ ਲੱਗਦਾ ਅਜੇ ਪੰਜਾਬ 'ਚ ਕੁਝ ਚੱਲੂਗਾ ਤੇ ਹੋ ਸਕਦਾ ਲੁਧਿਆਣਾ ਚੋਣਾਂ ਤੋਂ ਪਹਿਲਾਂ ਕੋਈ ਐਕਸ਼ਨ ਲੈਂਦੀ ਵੀ ਪੰਜਾਬ ਸਰਕਾਰ ਨਜ਼ਰ ਆਵੇ।
ਹੂੰ ਹੂੰ ਜੀ।
ਇਹ ਦਿਖਾਵਾ ਪ੍ਰਗਟਾਵਾ ਚੱਕਰ 'ਚ ਕਿ ਲਓ ਜੀ ਨਸ਼ੇ ਦੇ ਮਾਮਲੇ 'ਚ ਵੱਡੀ ਕਾਰਵਾਈ ਕਰਤੀ, ਬਾਅਦ 'ਚੋਂ ਸਾਬਤ ਹੋਵੇ ਨਾ ਹੋਵੇ, ਕਿਉਂਕਿ ਸਿਆਸਤ 'ਚ ਸਾਬਤ ਹੋਣਾ ਜਾਂ ਨਾ ਸਾਬਤ ਹੋਣਾ ਨਹੀਂ ਹੁੰਦਾ, ਸਿਆਸਤ 'ਚ ਦਾਗ ਲੱਗੇ ਹੀ ਦਾਗ ਹੁੰਦੇ ਨੇ ਜਿਹੜੇ ਧੁਲਦੇ ਨਹੀਂ ਫਿਰ।
ਹੂੰ ਜੀ। ਹੂੰ ਜੀ। ਹੂੰ ਜੀ। ਤਾਂ ਸਰ ਉਧਰਲੇ ਪਾਸੇ ਜਿਹੜਾ ਜਿਹੜੇ ਕਹਿੰਦੇ ਸੀ ਕਿ ਜਿਹੜੇ ਨੀਂਹ ਪੱਥਰਾਂ ਦੇ ਉੱਪਰ ਉਹਨਾਂ ਮਜ਼ਦੂਰਾਂ ਦੇ ਨਾਮ ਲਿਖੇ ਜਾਣਗੇ, ਹੁਣ ਖਬਰਾਂ ਇਹ ਵੀ ਆਈਆਂ ਨੇ ਕਿ ਪੰਜਾਬ ਦੇ ਸਕੂਲਾਂ ਦੇ ਵਿੱਚ ਜਿਹੜੇ ਉਦਘਾਟਨੀ ਨੀਂਹ ਪੱਥਰ ਰੱਖੇ ਜਾਣੇ ਨੇ।
ਹਾਂ, ਪਹਿਲਾਂ ਤਾਂ ਸਵਾਲ ਇਹ ਹੈ ਕਿ ਜੀ ਇਹ ਤਾਂ ਕਹਿੰਦੇ ਸੀ ਕਿ ਫੋਟੋ ਕਲਚਰ ਨਾ ਕਲਚਰ ਹੈ ਨਾ, ਇਹ ਸਾਰਾ ਬੰਦ ਹੋਣਾ ਚਾਹੀਦਾ ਤੇ ਸਭ ਤੋਂ ਵੱਧ ਫੋਟੋਆਂ ਇਹਨਾਂ ਦੀਆਂ ਛਪਦੀਆਂ, ਸਭ ਤੋਂ ਵੱਧ ਇਸ਼ਤਿਹਾਰ ਇਹਨਾਂ ਦੇ ਛਪਦੇ ਨੇ, ਸਭ ਤੋਂ ਵੱਧ ਹੋਰਡਿੰਗ ਇਹਨਾਂ ਦੇ ਲੱਗਦੇ ਨੇ।
ਹੂੰ ਜੀ। ਹੂੰ
ਇੱਥੋਂ ਤੱਕ ਕਿ ਪੰਜਾਬ ਦੇ ਪੱਥਰਾਂ ਦੇ ਉੱਤੇ ਕੇਜਰੀਵਾਲ ਦੇ ਨਾਮ ਤੱਕ ਲਿਖਣ ਲੱਗ ਪਏ।
ਹੂੰ
ਹੁਣ ਕੇਜਰੀਵਾਲ ਦੱਸੋ ਜੀ ਕਿਹੜਾ ਰਾਜ ਮਿਸਤਰੀ ਹੈ ਤੇ ਕਿਹੜਾ ਉਹ ਮਜ਼ਦੂਰ ਹੈ, ਕਿਹੜਾ ਉਹਦੇ ਕੋਲ ਪੰਜਾਬ 'ਚ ਸਰਕਾਰ 'ਚ ਸੰਵਿਧਾਨਕ ਅਹੁਦਾ, ਕਿਸ ਨਾਤੇ ਨਾਮ?
ਜੀ। ਹੂੰ ਜੀ।
ਹੁਣ ਪਿਛਲੇ ਦਿਨੀ ਇਹਨਾਂ ਨੇ ਫੈਸਲਾ ਕੀਤਾ ਕਿ ਵੀ ਆਪਾਂ ਸਕੂਲਾਂ ਦੇ ਵਿੱਚ, ਪੰਜਾਬ ਦੇ ਸਕੂਲਾਂ ਦੇ ਵਿੱਚ ਇੱਕ ਲੱਖ ਤੋਂ ਉੱਪਰ ਜਿੰਨੇ ਕੰਮ ਹੋਏ ਨੇ ਉਹਨਿਆਂ ਦੇ ਉਦਘਾਟਨ ਕਰਨੇ ਆ ਤੇ ਉਦਘਾਟਨੀ ਪੱਥਰ ਲਾਉਣੇ ਆ ਤੇ ਹੜ੍ਹ ਆ ਜਾਊਗਾ ਪੱਥਰਾਂ ਦੇ।
ਹੂੰ ਜੀ। ਜੀ। ਹੂੰ ਜੀ।
ਮਤਲਬ ਪਚਵੰਜਾ ਦਿਨ ਦਾ ਟਾਰਗੇਟ ਹੈ ਇਹ, ਸੱਤ ਅਪ੍ਰੈਲ ਤੋਂ ਸ਼ੁਰੂ ਹੋ ਕੇ ਇਕੱਤੀ ਮਈ ਤੱਕ ਇਹ ਮਿਸ਼ਨ ਚੱਲਣਾ ਹੈ।
ਜੀ।
ਇਕੱਤੀ ਮਈ ਤੱਕ ਪਚਵੰਜਾ ਦਿਨ ਬਣਦੇ ਨੇ।
ਜੀ, ਇਹ ਜਾਣੀ ਕਿ ਲੁਧਿਆਣਾ ਜ਼ਿਮਨੀ ਚੋਣ ਤੋਂ ਪਹਿਲਾਂ ਪਹਿਲਾਂ।
ਬਸ ਲਗਭਗ ਇਸ ਇਸੇ ਤਰ੍ਹਾਂ ਸਮਝ ਲਓ, ਹੋ ਸਕਦਾ ਮਈ 'ਚ ਚੋਣਾਂ ਆ ਵੀ ਜਾਣ, ਇਹਨਾਂ ਦਿਨਾਂ ਦੇ ਦਰਮਿਆਨ ਹੀ ਹੁਣ ਚੋਣਾਂ, ਇਹ ਵੀ ਹੋ ਸਕਦਾ।
ਹੂੰ ਜੀ ਹੂੰ ਜੀ
ਸੋ ਇਕੱਤੀ ਮਈ ਤੱਕ ਪਚਵੰਜਾ ਦਿਨਾਂ ਦੇ ਵਿੱਚ ਕਹਿੰਦੇ ਜੀ ਦਸ ਹਜ਼ਾਰ ਪੰਜ ਸੌ ਤੋਂ ਵੱਧ ਸਕੂਲ ਨੇ ਜਿੱਥੇ ਉਦਘਾਟਨੀ ਪੱਥਰ ਰੱਖਣੇ ਨੇ।
ਹੂੰ
ਉਦਘਾਟਨੀ ਪੱਥਰ ਕਿੰਨੇ ਰੱਖਣੇ ਨੇ? ਪੱਚੀ ਹਜ਼ਾਰ ਤੋਂ ਵੱਧ।
ਜੀ।
ਆਧਾਰ ਕੀ ਹੈ ਕਿ ਪਿਛਲੇ ਤਿੰਨ ਸਾਲਾਂ 'ਚ ਅਸੀਂ ਜਿੰਨਾ ਵੀ ਸਕੂਲਾਂ 'ਚ ਕੋਈ ਕੰਮ ਕੀਤਾ ਤੇ ਉਹਦਾ ਪੱਥਰ ਰੱਖਣਾ।
ਹੂੰ ਹੂੰ
ਮਤਲਬ ਕਿਸੇ ਨੂੰ ਮੋਟਾ ਜਿਹਾ ਯਾਦ ਹੋਵੇ ਕੋਈ ਨਵਾਂ ਸਕੂਲ ਬਣਿਆ ਪੰਜਾਬ 'ਚ, ਕੋਈ ਨਵੇਂ ਕਮਰੇ ਬਣ ਗਏ।
ਜੀ ਹੂੰ
ਹੁਣ ਫਾਰਮੂਲੇ ਕੀ ਨੇ?
ਜੀ
ਕਹਿੰਦੇ ਜੀ ਮੁੱਖ ਮੰਤਰੀ ਉਦਘਾਟਨ ਕਰਨਗੇ, ਮੰਤਰੀ ਉਦਘਾਟਨ ਕਰਨਗੇ, ਆਮ ਆਦਮੀ ਪਾਰਟੀ ਦੇ ਐਮਐਲਏ ਉਦਘਾਟਨ ਕਰਨਗੇ, ਆਮ ਆਦਮੀ ਪਾਰਟੀ ਦੇ ਚੇਅਰਮੈਨ ਉਦਘਾਟਨ ਕਰਨਗੇ।
ਹੂੰ ਜੀ
ਹੁਣ ਕੈਟਾਗਰੀ ਫਿਰ ਕੀ ਆ? ਮੈਂ ਦੇਖ ਰਿਹਾ ਸੀਗਾ ਕਿ ਕਿਹੜੇ ਕਿਹੜੇ ਕੰਮਾਂ ਲਈ ਉਦਘਾਟਨ ਹੋਣਾ।
ਹੂੰ
ਜੇ ਸਕੂਲ ਦੀ ਚਾਰ ਦੀਵਾਰੀ ਬਣੀ ਆ ਤਾਂ ਉਹਦਾ ਵੀ ਉਦਘਾਟਨ ਹੋਊਗਾ, ਇਹ ਪਿਛਲੇ ਤਿੰਨ ਸਾਲਾਂ 'ਚ।
ਹੂੰ ਜੀ ਬਿਲਕੁਲ
ਹੋਰ ਛੱਡੋ, ਜੇ ਚਾਰ ਦੀਵਾਰੀ ਦੀ ਮੁਰੰਮਤ ਹੋਈ ਹੈ, ਮਤਲਬ ਪਹਿਲਾਂ ਕੰਧ ਖੜੀ ਸੀ, ਹੁਣ ਪਲਸਤਰ ਹੋ ਗਿਆ, ਤਾਂ ਉਹਦਾ ਵੀ ਉਦਘਾਟਨ ਹੋਊਗਾ।
ਹੂੰ
ਹੋ ਸਕਦਾ ਜੇ ਚਾਰ ਦੀਵਾਰੀ ਦਾ ਉਦਘਾਟਨ ਐਮਐਲਏ ਸਾਹਿਬ ਕਰ ਦੇਣ ਤੇ ਮੁਰੰਮਤ ਵਾਲਿਆਂ ਦਾ, ਪਲਸਤਰ ਵਾਲਿਆਂ ਦਾ ਚੇਅਰਮੈਨ ਸਾਹਿਬ ਕਰ ਦੇਣ।
ਹੂੰ ਹੂੰ
ਹੋਰ ਛੱਡੋ, ਕਹਿੰਦੇ ਜੇ ਨਵੇਂ ਪਖਾਨੇ ਬਣੇ ਤਾਂ ਉਹਦਾ ਵੀ ਉਦਘਾਟਨ, ਜੇ ਪੁਰਾਣੇ ਪਖਾਨਿਆਂ ਦੀ ਮੁਰੰਮਤ ਕੀਤੀ ਹੈ ਤਾਂ ਉਹਦਾ ਵੀ ਉਦਘਾਟਨ, ਜੇ ਸਕੂਲ 'ਚ ਕੁਰਸੀਆਂ ਮੇਜ਼ ਆਏ ਨੇ ਉਹਦਾ ਵੀ ਉਦਘਾਟਨੀ ਪੱਥਰ ਲੱਗੂ।
ਹੂੰ ਹੂੰ ਹੂੰ
ਇੱਕ ਸਕੂਲ 'ਚ ਤਿੰਨ ਤਿੰਨ ਚਾਰ ਚਾਰ ਪੱਥਰ ਵੀ ਦਿਖਣਗੇ ਇਕੱਠੇ ਲੱਗਦੇ।
ਬੱਲੇ, ਬਹੁਤ ਵੱਡੇ ਸਵਾਲ ਨੇ, ਕਿਉਂਕਿ ਫਰਨੀਚਰ ਤਾਂ ਆਉਂਦਾ ਹੀ ਰਹਿੰਦਾ।
ਤੇ ਪੱਚੀ ਹਜ਼ਾਰ ਪੱਥਰ ਲੱਗਣੇ ਆ,
ਹੂੰ
ਪੱਚੀ ਹਜ਼ਾਰ ਪੱਥਰ ਲੱਗਣੇ ਤੇ ਖਰਚਾ ਕਿੰਨਾ ਹੈ? ਪੱਚੀ ਕਰੋੜ ਖਰਚਣਾ ਜਨਾਬ।
ਹੂੰ
ਇਹ ਦਿੱਲੀ ਦੇ ਵਿੱਚ ਨਾ ਅਰਵਿੰਦ ਕੇਜਰੀਵਾਲ ਦੇ ਉੱਤੇ ਨਵੇਂ ਕੇਸ ਦੀ ਹਦਾਇਤ ਕੀਤੀ ਸੀ ਦਿੱਲੀ ਅਦਾਲਤ ਨੇ ਕਿ ਵੀ ਇਹਨੇ ਹੋਰਡਿੰਗ ਦੇ ਉੱਤੇ ਲੋਕਾਂ ਦਾ ਪੈਸਾ ਬਰਬਾਦ ਕੀਤਾ।
ਬਿਲਕੁਲ ਹੂੰ ਹੂੰ ਹੂੰ
ਆ ਹੁਣ ਅੱਜ ਪਤਾ ਲੱਗ ਰਿਹਾ ਕਿ ਗੁਲਾਬੀ ਟਿਕਟਾਂ ਜਿਹੜੀਆਂ ਬੀਬੀਆਂ ਨੂੰ ਉੱਥੇ ਮੁਫਤ ਮਿਲਦੀਆਂ ਸੀ ਨਾ ਮੁਫਤ ਸਫ਼ਰ ਲਈ, ਉਹਦੇ ਘਪਲੇ ਦੀ ਵੀ ਗੱਲ ਦਿੱਲੀ ਵਿਧਾਨ ਸਭਾ ਚੱਲ ਰਹੀ ਹੈ।
ਹੂੰ ਜੀ ਜੀ
ਸੋ ਇੱਥੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕਹਿੰਦੇ ਹੁੰਦੇ ਸੀ ਕਿ ਬਾਡੀਆਂ ਰਾਜਸਥਾਨ ਤੋਂ ਲਵਾਈਆਂ ਜੀ ਬੱਸਾਂ ਦੀਆਂ ਰਾਜਾ ਵੜਿੰਗ ਨੇ, ਇਹ ਚੈੱਕ ਕਰਾਂਗੇ, ਕਿਤੇ ਇਹ ਨਾ ਹੋਵੇ ਕਿ ਕੱਲ੍ਹ ਨੂੰ ਤੁਹਾਡੇ ਪੱਥਰਾਂ ਦਾ ਘਪਲਾ ਨਿਕਲੇਗਾ ਜੀ, ਇਹ ਪੱਥਰ ਰਾਜਸਥਾਨ ਤੋਂ ਨਹੀਂ ਲਿਆਂਦੇ।
ਹੂੰ ਹੂੰ ਜੀ ਹੂੰ ਹੂੰ ਹੂੰ
ਕਿਉਂਕਿ ਜਿਹੜਾ ਵੀ ਇਵੈਂਟ ਕਰਦੇ ਆ ਨਾ ਇਹ, ਉਹ ਇਵੈਂਟ ਪਿੱਛੇ ਕਹਿੰਦੇ ਦਿੱਲੀ ਦੀ ਕੰਪਨੀ ਕੋਈ ਕੰਮ ਕਰਦੀ ਆ।
ਜੀ
ਸੋ ਕੀ ਇਹ ਪੱਚੀ ਕਰੋੜ ਦੇ ਨਾਲ ਕੋਈ ਖੇਲਾ ਹੋਣਾ?
ਹੂੰ
ਸੋ ਇਸ ਤਰ੍ਹਾਂ ਪੰਜਾਬ ਦੇ ਸਕੂਲਾਂ 'ਚ ਤੁਹਾਨੂੰ ਰੀਬਨ ਕੱਟਦੇ ਵੀ ਦਿਖਣਗੇ, ਪੱਥਰ ਲੱਗਦੇ ਵੀ ਦਿਖਣਗੇ।
ਜੀ ਹੂੰ
ਇਹਦੇ ਨਾਲ ਰੰਗਲਾ ਪੰਜਾਬ ਬਣਦਾ ਤਾਂ ਪਚਵੰਜਾ ਦਿਨਾਂ 'ਚ ਬਣ ਜੂਗਾ ਫਿਰ।
ਜੀ ਹੂੰ ਤੇ ਸਰ, ਇਹਨਾਂ ਮਸਲਿਆਂ ਦੇ ਉੱਪਰ ਚਰਚਾ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਸ਼ੁਕਰੀਆ।